ਤੈਨੂੰ ਕੀ ਹੋਇਆ? ਤੂੰ ਬੜੀ ਹਫੜੀ ਦਫੜੀ ਭੱਜੀ ਆਉਂਦੀ ਆ।
ਉਹ ਮੰਮੀ, ਮੈਂ ਨਾ ਨੀਚੇ ਵੇਖਣ ਗਈ ਸੀ, ਮੈਂ ਕਿਹਾ ਅਜੇ ਤੱਕ ਆਈ ਨਹੀਂ ਆ।
ਆਹੋ ਤੇ ਆਈ ਨਹੀਂ ਮਾਮੀ ਤੇਰੀ ਹਜੇ ਵੀ ਉੱਪਰ?
ਹਾਂਜੀ, ਉਹ ਹਰਪ੍ਰੀਤ ਦੀਦੀ ਨਾਲ ਦੇ ਗੱਲਾਂ ਕਰਨ, ਪਤਾ ਨਹੀਂ ਦਵਾਈ ਜੀ ਵਿਖਾਉਂਦੇ ਹਰਪ੍ਰੀਤ ਦੀਦੀ ਨੂੰ।
ਦਵਾਈ ਵਿਖਾਉਂਦੇ? ਕਾਹਦੀ ਦਵਾਈ ਵਿਖਾਉਂਦੇ?
ਪਤਾ ਨਹੀਂ, ਮੈਂ ਹੁਣੇ ਪੁੱਛਿਆ, ਮੈਂ ਕਿਹਾ ਕਾਹਦੀ ਦਵਾਈ ਆ, ਤੇ ਕਹਿੰਦੇ ਉਹ ਨਾ ਮੇਰੇ ਵੱਖੀ 'ਚ ਦਰਦ ਹੁੰਦੀ ਤੇ ਮੈਂ ਇੱਥੋਂ ਬਾਹਰੋਂ ਦਵਾਈ ਲਈ ਕਿਸੇ ਕੋਲ।
ਮੇਰੀ ਸੁਣ ਗੱਲ ਧਿਆਨ ਨਾਲ, ਤੂੰ ਪੁੱਛ ਲੈਣਾ ਸੀ ਡਾਇਰੈਕਟ ਕਾਹਦੀ ਦਵਾਈ ਹੈ, ਕਿੱਦਾਂ ਦਵਾਈ ਆ।
ਇਹੋ ਤੇ ਮੈਂ ਪੁੱਛਿਆ, ਮੈਂ ਕਿਹਾ ਕਾਹਦੀ ਆ, ਤੇ ਕਹਿੰਦੇ ਮੇਰੇ ਵੱਖੀ 'ਚ ਦਰਦ ਹੁੰਦੀ, ਉਹਦੀ ਦਵਾਈ ਤੇ ਮੈਂ ਬਾਹਰੋਂ ਲਈ ਹੁਣੇ ਆਂਦੇ ਵਕਤ, ਲਿਫਾਫਾ ਜਿਹਾ ਫੜਿਆ ਸੀ ਹੱਥ 'ਚ ਉਹਨਾਂ ਨੇ।
ਲਫਾਫਾ? ਲਫਾਫਾ ਤੇ ਜਦੋਂ ਪੁੱਤ ਆਪਣੇ ਘਰ ਆਏ ਉਦੋਂ ਵੀ ਫੜਿਆ ਸੀ, ਤੂੰ ਕਹਿੰਨੀ ਇੱਥੋਂ ਦਵਾਈ ਲਈ ਆ।
ਮ- ਮੈਨੂੰ
ਮੈਨੂੰ ਲੱਗਦਾ ਗੱਲ ਕੋਈ ਹੋਰ ਹੀ। ਪੂਰਾ ਧਿਆਨ ਰੱਖਣਾ ਵਾ, ਕਿਉਂਕਿ ਹਰਪ੍ਰੀਤ ਦੀ ਹੁਣ ਸਾਰੀ ਜ਼ਿੰਮੇਵਾਰੀ ਸਾਡੇ ਸਿਰ ਤੇ ਆ।
ਗੱਲ ਕਰ
ਸੁੱਖ ਨੇ ਕਲੀਅਰ ਕਿਹਾ ਸੀ ਕਿ ਮਾਸੀ ਜੀ ਤੁਹਾਡੀ ਜ਼ਿੰਮੇਵਾਰੀ, ਜੇ ਕੋਈ ਵੀ ਗੱਲ ਹੋ ਜਾਂਦੀ ਤੇ ਆਪਾਂ ਨਾ ਵਿੱਚ ਕਿਤੇ ਫਸ ਜਾਈਏ, ਭਲਾ ਕਰਦੇ ਕਰਦੇ ਭਲਾ ਆਪਣੇ ਸਿਰ ਛਿੱਤਰ ਪਵਾ ਕੇ ਬਹਿ ਜਾਈਏ।
ਨਹੀਂ ਨਹੀਂ ਮੰਮੀ, ਏਦਾਂ ਦੀ ਤਾਂ ਕੋਈ ਗੱਲ ਲੱਗਣ ਨਹੀਂ ਦਈ, ਪਰ ਇਹ ਆ ਕਿ ਹੁਣ ਇਹਨਾਂ ਨੇ ਮੈਨੂੰ ਵੱਖੀ ਦਾ ਕਿਹਾ ਵਾ ਤੇ ਮੈਂ ਤੇ ਮੰਨ ਕਿਹਾ ਕਿ ਪਰ ਸਮਝਾਉਣ ਦੇ ਸੀ, ਮੈਨੂੰ ਨਹੀਂ ਪਤਾ ਡੱਬੀ ਹੱਥ 'ਚ ਫੜੀ ਉਹਨਾਂ ਨੇ ਕਿ ਹਰਪ੍ਰੀਤ ਦੀਦੀ ਦੀ ਕਿ ਇਹਨਾਂ ਦੀ ਆਪ ਦੀ, ਇਹਨਾਂ ਨਹੀਂ ਮੈਨੂੰ ਪਤਾ ਲੱਗਾ।
ਮੇਰੀ ਸੁਣ ਗੱਲ, ਇਹਨੂੰ ਕਿਹੜੀਆਂ ਉੱਥੇ ਪੌੜੀਆਂ ਦੇ ਵਿੱਚ ਹੀ ਚੇਤਾ ਆ ਗਿਆ ਕਿ ਇਹਨੂੰ ਮੈਂ ਹੁਣੇ ਵੱਖੀ ਦਰਦ ਦੀਆਂ ਦਵਾਈਆਂ ਵਿਖਾਦਾ, ਜੇ ਉਹ ਧੀ ਨੂੰ ਮਿਲ ਤੇ ਲਵੇ, ਉੱਪਰ ਆ ਕੇ ਚੱਜ ਨਾਲ ਬਹਿ ਖਲੋ ਤੇ ਲਵੇ।
ਮੈਨੂੰ ਨਹੀਂ ਇੰਨਾ ਪਤਾ ਕੀ ਗੱਲ ਕੀਤੀ ਕਿ ਨਹੀਂ, ਮੈਂ ਤੇ ਉੱਪਰ ਆ ਗਈ ਬਾਅਦ 'ਚ।
ਇਹ ਨਾ ਹੁਣ ਪੂਰੀ ਨਿਗਾਹ ਰੱਖਣੀ ਪੈਣੀ ਆ। ਵੇਖ, ਇਹ ਨਾ ਹੋਵੇ ਸਾਡੀ ਰਿਸ਼ਤੇਦਾਰੀ ਖਰਾਬ ਕਰਕੇ ਬਹਿ ਜੇ ਇਧਰੋਂ। ਮੇਰੀ ਸੁਣ ਗੱਲ, ਹੁਣ ਬਿਲਕੁਲ ਧਿਆਨ ਰੱਖਣਾ ਵਾ ਕਿ ਜਦੋਂ ਜਾਂਦੇ ਆ ਨਾ ਆਪਾਂ ਘਰ, ਜਾਣ ਤੱਕ ਲਿਫਾਫਾ ਤੇਰੀ ਮਾਮੀ ਦੇ ਹੱਥ 'ਚ ਹੀ ਰਹਿਣਾ ਚਾਹੀਦਾ ਵਾ।
ਹਾਂ। ਅੱਛਾ।
ਜੇ ਹਰਪ੍ਰੀਤ ਦੇ ਹੱਥ 'ਚ ਚਲ ਗਿਆ ਨਾ ਲਿਫਾਫਾ, ਸਮਝ ਲੈ ਫਿਰ ਕੋਈ ਗੱਲ ਗੋਲ ਆ।
ਹਾਂ।
ਮੈਂ ਫਿਰ ਬਾਹ ਕੇ ਪੁੱਛ ਲੈਣਾ ਵਾਂਜੂ ਭੈਣ ਜੀ ਨੂੰ, ਤੇ ਕੋਈ ਵੀ ਵਿੱਚ ਪਰਦੇ ਵਾਲੀ ਗੱਲ ਹੈਗੀ ਨਾ ਤੇ ਖੋਲ ਦੋ ਹੁਣੇ, ਇਹ ਨਾ ਹੋਵੇ ਬਾਅਦ ਚੋਂ ਸਾਡੇ ਸਿਰ ਕੋਈ ਨਾ ਲੱਗੇ।
ਤੁਸੀਂ ਨਾ ਆਪਣੇ ਹਿਸਾਬ ਨਾਲ ਗੱਲ ਕਰਿਓ, ਕਿਉਂਕਿ ਮੇਰੀ ਕੀਤੀ ਨਾ ਤੁਹਾਨੂੰ ਪਤਾ ਮੈਨੂੰ ਤੇ ਹਰ ਗੱਲ ਦੇ ਬਾਅਦ ਟੋਕਿਆ ਜਾਂਦਾ ਕਿਸੇ ਨੂੰ, ਤੈਨੂੰ ਨਿਆਣੀ, ਤੈਨੂੰ ਨਹੀਂ ਕਿਸੇ ਚੀਜ਼ ਦਾ ਪਤਾ।
ਬਸ ਤੂੰ ਹੁਣ ਘਰ ਜਾਣ ਤੱਕ ਨਾ ਲਿਫਾਫੇ ਦਾ ਧਿਆਨ ਰੱਖਣਾ ਵਾ, ਮੈਂ ਵੀ ਰੱਖੂੰਗੀ, ਤੇ ਰਸਤੇ 'ਚ ਮੈਨੂੰ ਚੇਤਾ ਕਰਾ ਦੇਣਾ ਵਾ ਲਿਫਾਫਾ ਹੈਗਾ ਕਿ ਨਹੀਂ ਹੈਗਾ ਹੱਥ 'ਚ, ਫਿਰ ਮੈਂ ਕਰੂੰ ਗੱਲ।
ਹਾਂ।
ਵੇਖ ਲਾ ਕਿੱਡੀ ਸੋਹਣੀ ਲੱਗਣ ਡਈ ਆ।
ਠੀਕ ਹੈ।
ਤੂੰ ਹੀ ਬਥੇਰੀਆਂ ਗੱਲਾਂ ਮਾਰ ਲੀਆਂ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਇਹਦੀ ਉਹ ਭੂਆ ਸੱਸ ਆਈ ਆ। ਮੈਂ ਤੇ ਭੈਣੇ ਉਹਨੂੰ ਬੁਲਾਇਆ ਹੀ ਨਹੀਂਗਾ, ਮੈਨੂੰ ਹੈਗਾ ਸੀ ਪਤਾ ਨਹੀਂ ਕੋਈ ਆਂਢ ਗੁਆਂਢ ਦੀ ਆਈ ਆ, ਤੇ ਸਿਰ ਹਿਲਾ ਕੇ ਮੈਂ ਤੋਰਤੀ। ਬੜੀ ਸੜੇ ਮੱਥੇ ਗਈ ਆ। ਕੋਈ ਗੱਲ ਹੋਈ ਸੀ?
ਨਹੀਂ, ਗੱਲ ਤੇ ਕੁਛ ਨਹੀਂ, ਉਹਦਾ ਸੁਭਾਅ ਹੀ ਏਦਾਂ ਦਾ ਸ਼ਾਇਦ।
ਉਹ ਇਦਾਂ ਦੀ ਹੈ ਭੈਣ ਜੀ, ਤੁਸੀਂ ਨਾ ਚਿੰਤਾ ਕਰੋ।
ਤੇ ਸੁੱਖ ਕਿੱਥੇ ਹੈ? ਸੁੱਖ ਨਹੀਂ ਹੈਗਾ ਘਰ?
ਪਤਾ ਨਹੀਂ, ਕਹਿੰਦੀ ਘਰ ਹੀ ਨਹੀਂ ਹੈਗਾ। ਮੈਂ ਤਾਂ ਅੱਗੇ ਹਰਪ੍ਰੀਤ ਨੂੰ ਪੁੱਛਣ ਨਹੀਂ ਹਾਂ।
ਅੱਛਾ, ਤੈਨੂੰ ਘੁਮਾਉਂਦਾ ਫਿਰਾਂਦਾ, ਖੁਸ਼ ਰੱਖਦਾ ਹੈ?
ਹਾਂਜੀ ਹਾਂਜੀ।
ਚਲੋ ਵੈਸੇ ਤੇ ਚਿਹਰਾ ਵੇਖ ਕੇ ਹੀ ਲੱਗਣ ਦਿਆ।
ਲੱਗਦਾ ਪਿਆ ਨਾ?
ਬਿਲਕੁਲ।
ਬੱਚੇ ਦਾ ਚਿਹਰਾ ਵੇਖ ਕੇ ਮਾਵਾਂ ਨੂੰ ਪਤਾ ਲੱਗ ਜਾਂਦਾ ਕਿ ਬੱਚਾ ਸਾਡਾ ਖੁਸ਼ ਆ।
ਹਾਂ, ਉਹ ਤੇ ਹੈ ਵੈ। ਮੈਂ ਤੇ ਕਿਹਾ ਸੀ, ਬੜਾ ਹੀ ਦਿਲ ਕਰਦਾ ਸੀ ਕਿ ਘਰੇ ਵੀ ਇੱਕ ਵਾਰੀ ਲੈ ਜਾਵਾਂ ਕਿ ਚਾਰ ਦਿਨ ਮੇਰੇ ਕੋਲ ਆ ਲਵੇ, ਪਰ ਦੁਨੀਆਦਾਰੀ ਦੇ ਡਰ ਤੋਂ ਨਾ ਮੈਂ ਤਾਂ ਖੱਪੀ ਪਈ ਆ। ਮੈਂ ਕੀ ਕਰਾਂ, ਹਾਰ ਕੇ ਫਿਰ ਮੈਂ ਮਾਸੀ ਵਾਲੀ ਉਧਰ ਜਾਊਂਗੀ, ਇਹਦੀ ਦਾਦੀ ਵੱਲ, ਉਧਰ ਦੋ ਦਿਨ ਲਈ ਕਵਾਂਗੀ ਸੁੱਖ ਨੂੰ ਕਿ ਇਹਨੂੰ ਭੇਜ ਦੋ ਮੇਰੇ ਕੋਲ।
ਚੱਲ ਕੋਈ ਗੱਲ ਨਹੀਂ, ਉਹ ਵੀ ਤੁਹਾਡਾ ਘਰ ਤੇ ਉਹ ਵੀ ਤੁਹਾਡਾ ਘਰ। ਤੁਸੀਂ ਜਦੋਂ ਜੀ ਕੀਤਾ ਇੱਥੇ ਵੀ ਆਓ ਤੇ ਮਿਲੋ। ਸੁੱਖ ਕਿਹੜਾ ਕਦੀ ਨਾ ਕਰਦਾ ਤੁਹਾਨੂੰ ਆਉਣ ਤੋਂ।
ਨਹੀਂ, ਮੈਂ ਨਾ ਕਹਿਣਾ ਤਾਂ ਨਹੀਂ ਚਾਹੀਦਾ, ਮੇਰਾ ਨਾ ਲੈ ਕੇ ਜਾਣ ਨੂੰ ਬੜਾ ਦਿਲ ਕਰਦਾ ਸੀ ਕਿ ਮਨ ਸੀ ਕਿ ਦੋ ਚਾਰ ਦਿਨ ਵਾਸਤੇ ਨਾ ਇਹਨੂੰ ਨਾਲ ਲੈ ਜਾਵਾਂ, ਮੇਰਾ ਮਨ ਨਹੀਂ ਲੱਗਣ ਦਿਆ ਘਰ ਵਿੱਚ, ਤਾਂ ਕਰਕੇ ਕਹਿੰਦੀ ਤੇ ਮੈਂ ਸੁੱਖ ਨੂੰ ਪੁੱਛ ਲਾਂਗੀ ਭੈਣ, ਐਡੀ ਕਿਹੜੀ ਗੱਲ ਹੈਗੀ ਹੈ। ਕਿਉਂ ਸਿਮਰਤ, ਠੀਕ ਹੈ ਨਾ?
ਹਾਂਜੀ ਹਾਂਜੀ, ਜਿੱਦਾਂ ਤੁਹਾਨੂੰ ਸਹੀ ਲੱਗਦਾ।
ਚਲੋ ਉਹ ਤਾਂ ਤੁਹਾਡੀ ਘਰ ਵਾਲੀ ਗੱਲ ਹੈ, ਸੁੱਖ ਨੂੰ ਪੁੱਛ ਲਿਓ, ਕੋਈ ਗੱਲ ਨਹੀਂ। ਪਰ ਮੇਰੀ ਤੇ ਇੱਕੋ ਸਲਾਹ ਜੇ ਵੀ ਕੁੜੀ ਨੂੰ ਨਾ ਆਪਣੇ ਘਰ 'ਚ ਨਾ ਥੋੜਾ ਜਿਹਾ ਐਡਜਸਟ ਹੋਣ ਦਾ ਨਾ ਟਾਈਮ ਦਿਓ। ਜੇ ਆਪਾਂ ਇਦਾਂ ਹੀ ਬਾਰ-ਬਾਰ ਖੜਦੇ ਰਵਾਂਗੇ ਨਾ ਤਾਂ ਬੱਚੇ ਦਾ ਆਪਣੇ ਘਰ 'ਚ ਮਨ ਕਿੱਦਾਂ ਲੱਗੇਗਾ, ਕਿੱਦਾਂ ਐਡਜਸਟ ਕਰੇਗੀ ਸੁੱਖ ਦੇ ਨਾਲ ਫਿਰ?
ਕਿਉਂ ਹਰਪ੍ਰੀਤ, ਤੇਰਾ ਮਨ ਨਹੀਂ? ਲੈ ਸੁੱਖ ਆ ਹੀ ਗਿਆ ਵੈ।
ਮੇਰੇ ਆਉਂਦਿਆਂ ਨੂੰ ਮਹਿਫਲ ਲੱਗੀਆਂ। ਸਤਿ ਸ਼੍ਰੀ ਅਕਾਲ ਮੰਮੀ। ਸਤਿ ਸ਼੍ਰੀ ਅਕਾਲ ਮਾਸੀ ਜੀ।
ਖੁਸ਼ ਰਹੋ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ। ਅੱਜ ਕਿੱਧਰੋਂ ਰਾਹ ਭੁੱਲ ਗਏ ਜੀ?
ਲੋ, ਸਾਡਾ ਦਿਲ ਕੀਤਾ ਤੇ ਅਸੀਂ ਆ ਗਏ। ਮਨਿਆਈ ਆਉਣ ਲਈ?
ਆ ਨਹੀਂ ਸਕਦੇ?
ਨਹੀਂ ਨਹੀਂ, ਜਦੋਂ ਮਰਜ਼ੀ ਆ ਜਾ ਸਕਦੇ ਜੀ, ਕੋਈ ਮਨਾ ਨਹੀਂ।
ਦਿਓਰ ਭਰਜਾਈ ਨੇ ਮੈਚਿੰਗ ਤਾਂ ਬੜੀ ਕੀਤੀ ਹੋਈ ਅੱਜ, ਗੱਲ ਕੀ ਹੈ?
ਚਲੋ ਮੈਚਿੰਗ ਮਾੜੀ ਮੋਟੀ ਤੇ ਚੱਲਦੀ ਹੈ ਨਾ ਇਹ
ਚੱਲ ਇੱਥੋਂ ਪਤਾ ਲੱਗਦਾ ਨਾ ਦਿਓ
ਹਾਂ
ਹੁੰਦਾ।
ਦਿਓਰ ਭਰਜਾਈ ਦੇ ਪਿਆਰ ਦਾ ਵੀ ਪਤਾ ਲੱਗਦਾ ਨਾ ਨਾਲੇ।
ਹਾਂ।
ਅੱਛਾ, ਮੈਚਿੰਗ ਤਾਂ ਪੁੱਤ ਇੱਧਰ ਚਾਹੀਦੀ ਸੀ। ਚੱਲ ਕੋਈ ਗੱਲ ਨਹੀਂ, ਦਿਲ ਮਿਲਿਆਂ ਦੀ ਗੱਲ ਹੈ। ਕੱਪੜਿਆਂ ਦਾ ਕੀ ਆ, ਇਹ ਤਾਂ ਮੁੜ ਕੇ ਗੰਦੀਆਂ ਬਾਲਟੀਆਂ 'ਚ ਸੁੱਟੇ ਜਾਂਦੇ ਧੋਣ ਨੂੰ।
ਮੰਮਾ, ਸੁੱਖ ਤੁਸੀਂ ਬੈਠੋ, ਮੇਰਾ ਚਾਹ ਪਾਣੀ ਦਾ ਇੰਤਜ਼ਾਮ ਕਰਾਂ।
ਹਾਂ ਹਾਂ ਠੀਕ ਹੈ, ਕੋਈ ਗੱਲ ਨਹੀਂ। ਵੇਲੋ ਸਿਆਣੀ ਹੈ ਓਦਾਂ, ਉਹਨੂੰ ਪਤਾ ਵੈ ਕਿਹੜੇ ਵੇਲੇ ਕਿਹੜਾ ਕੰਮ ਕਰਨਾ ਹੈਗਾ ਵੈ।
ਤੇ ਹੋਰ ਧੀਆਂ ਤੇ ਝੱਟ ਸਿਆਣੀਆਂ ਹੋ ਜਾਂਦੀਆਂ।
ਠੀਕ ਹੈ ਨਾ ਤੁਹਾਡੇ ਨਾਲ ਦਿਲ ਲੱਗਾ ਆ ਨਾ, ਕੋਈ ਕਮੀ ਪੇਸ਼ੀ ਤਾਂ ਨਹੀਂ ਕਿਸੇ ਗੱਲੋਂ?
ਸਿਆਣੀ ਹੈ ਮੰਮੀ ਜੀ, ਵਾਧੂ ਸਿਆਣੀ ਆ। ਮੈਂ ਨਾ ਮੈਂ ਕੋਈ ਗੱਲ ਕਰਨੀ ਸੀ, ਪਰ ਚਲੋ ਕੋਈ ਗੱਲ ਨਹੀਂ, ਮੈਂ ਚਾਹੁੰਦਾ ਸਾਡੇ ਦੋਵਾਂ 'ਚ ਨਿਬੜ ਜੇ ਤੇ ਚੰਗੀ ਗੱਲ ਆ।
ਕੀ ਗੱਲ ਸੁੱਖ, ਕੋਈ ਗੱਲ ਹੋਈ ਤੇ ਦੱਸ, ਕੋਈ ਗੱਲ ਨਹੀਂ, ਆਪਣਾ ਹੀ ਘਰ ਆ, ਆਪਣਾ ਪਰਿਵਾਰ ਹੀ ਆ ਸਾਰੇ ਆਪਾਂ।
ਨਹੀਂ ਨਹੀਂ, ਕੋਈ ਗੱਲ ਨਹੀਂ ਆ, ਇੱਕ ਵਾਰੀ ਮੈਂ ਇਹਦੇ ਨਾਲ ਗੱਲ ਕਰਕੇ ਨਾ ਫੇਰ ਹੀ ਗੱਲ ਕਰੂੰਗਾ।
ਨਹੀਂ, ਕੋਈ ਇਹੋ ਜਿਹੀ ਗੱਲ ਤੇ ਮੇਰੇ ਤੋਂ ਗੱਲ ਲੁਕਾਇਓ ਨਾ। ਆਖਰ ਧੀ ਧਿਆਣੀ ਆ, ਅਣਜਾਣੇ 'ਚ ਗਲਤੀਆਂ ਬੱਚਿਆਂ ਕੋ ਹੋ ਹੀ ਜਾਂਦੀਆਂ ਨੇ। ਤੁਹਾਨੂੰ ਪਤਾ ਨਾ ਘਰ 'ਚ ਸਿਰ ਤੇ ਸੱਸ ਹੋਵੇ, ਕੋਈ ਜੇਠ, ਕੋਈ ਜਠਾਣੀ, ਕੋਈ ਰਿਸ਼ਤੇ ਹੋਣ ਨਾ ਚਾਰ ਤੇ ਰਲ ਮਿਲ ਸਮਝਾ ਵੀ ਲੈਂਦੇ। ਹੁਣ ਕੱਲੀ ਕੋ ਅਣਜਾਣੇ 'ਚ ਕੋਈ ਗਲਤੀ ਹੋ ਗਈ ਹੋਵੇ, ਮੈਂ ਨਹੀਂ ਚਾਹੁੰਦੀ ਦੋਨਾਂ 'ਚ ਲੜਾਈ ਹੋਵੇ। ਮੈਨੂੰ ਤੁਸੀਂ ਦੱਸ ਹੀ ਦਿਓ ਜੇ ਕੋਈ ਗੱਲ ਇਹੋ ਜਿਹੀ ਹੈਗੀ ਹੈ।
ਨਹੀਂ ਕੋਈ ਗੱਲ ਨਹੀਂ ਮਾਸੀ, ਤੁਸੀਂ ਲਾਗੇ ਹੁੰਦੇ ਜੇ, ਘਰ 'ਚ ਆ ਕੇ ਚੱਕਰ ਚੁੱਕਰ ਮਾਰਿਆ ਕਰੋ ਤੇ ਨਾਲ ਸਭ ਕੁਛ ਆਪ ਆ ਕੇ ਵੇਖਿਆ ਕਰੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਸੁੱਖ, ਮੈਂ ਆਂਦੀ ਜਾਂਦੀ ਰਹੂੰਗੀ। ਬਾਕੀ ਜੇ ਕੋਈ ਗੱਲ ਆ ਤੂੰ ਸਾਨੂੰ ਖੁੱਲ ਕੇ ਦੱਸ ਸਕਦਾ, ਐਡੀ ਕੋਈ ਗੱਲ ਨਹੀਂ। ਨਾਲੇ ਤੈਨੂੰ ਵੀ ਪਤਾ ਵਾ ਥੋੜੀ ਜਿਹੀ ਦਿਮਾਗ ਤੋਂ ਟੈਨਸ਼ਨ ਦੇ ਵਿੱਚ ਤੇ ਹੈਗੀ ਹੀ, ਕਿੱਡੀ ਵੱਡੀ ਸੱਟ ਲੱਗੀ ਆ। ਜੇ ਕੋਈ ਨਿੱਕੀ ਮੋਟੀ ਗਲਤੀ ਹੋ ਜਾਂਦੀ ਨਾ, ਆਪ ਹੀ ਐਡਜਸਟ ਕਰ ਲਿਆ ਕਰ, ਤੇ ਜੇ ਬਹੁਤੀ ਗੱਲ ਤੂੰ ਸਾਨੂੰ ਦੱਸ ਦਿਆ ਕਰ, ਅਸੀਂ ਆ ਜਾਂਗੇ। ਬਾਕੀ ਭੈਣ ਜੀ ਵੀ ਨਾ ਕਿਸੇ ਕੋਲੋਂ ਪੱਲਾ ਨਹੀਂ ਝਾੜਦੇ, ਉਹ ਵੀ ਤੁਹਾਡੇ ਨਾਲ ਹੀ ਸਹਿਮਤ ਨੇ, ਜਿੱਦਾਂ ਤੂੰ ਕਹੇਂਗਾ ਨਾ ਉਦਾਂ ਹੀ ਹੋਊਗਾ।
ਨਹੀਂ, ਉਹ ਤਾਂ ਗੱਲ ਠੀਕ ਹੈ, ਪਰ ਉਹਨੂੰ ਕੋਈ ਟੈਨਸ਼ਨ ਨਹੀਂ ਹੈਗੀ ਕਿਸੇ ਗੱਲੋਂ ਨਹੀਂ ਗੀ। ਮੇਰੇ ਨਾਲ ਫੋਨ ਤੇ ਗੱਲ ਤੇ ਦੋ ਤਿੰਨਾਂ ਦਿਨਾਂ ਬਾਅਦ ਹੀ ਕਰਦੀ ਹੈ। ਟੈਨਸ਼ਨ ਵਾਲੀ ਗੱਲ ਤਾਂ ਤੁਸੀਂ ਕਹੋ ਹੀ ਨਾ।
ਕੋਈ ਗੱਲ ਨਹੀਂ ਭੈਣ ਜੀ, ਹੋ ਹੀ ਜਾਂਦਾ ਵਾ, ਕੋਈ ਗੱਲ ਨਹੀਂ, ਆਪੇ ਕਰ ਲੈਣਾ ਉਹਨਾਂ ਨੇ ਐਡਜਸਟ।
ਚਲੋ ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਕਿਸੇ ਗੱਲ ਦੀ ਕੋਈ ਟੈਨਸ਼ਨ ਨਾ ਲਓ, ਦੋ ਚਾਰ ਦਿਨ ਦਸ ਦਿਨ
ਸੁੱਖ ਸਾਡਾ ਬਹੁਤ ਸਿਆਣਾ ਵਾ।
ਮੈਂ ਨਾ ਗੱਲ ਕਰਦੀ ਵੀ ਸੀ ਗੁਰਜੀਤ ਭੈਣ ਜੀ ਨਾਲ ਕਿ ਮੈਂ ਨਾ ਚਾਰ ਪੰਜ ਦਿਨ ਵਾਸਤੇ ਨਾ ਲੈ ਜਾਵਾਂ ਹਰਪ੍ਰੀਤ ਨੂੰ, ਜੇ ਤੁਹਾਡੀ ਇਜਾਜ਼ਤ ਹੋਵੇ ਤੇ ਮੈਂ ਅੱਜ ਹੀ ਲੈ ਜਾਵਾਂ ਨਾਲ।
ਲੱਗਣਗੇ।
ਮੇਰਾ ਬੜਾ ਹੀ ਮਨ ਸੀ।
ਲੈ ਜਾਓ ਲੈ ਜਾਓ ਮੰਮੀ ਜੀ, ਕੋਈ ਗੱਲ ਨਹੀਂ।
ਤੁਹਾਨੂੰ ਲੈ ਜਾਂਦੀ ਵੀ ਕਾਹਲੀ, ਵਿਆਹੁਣ ਦੀ ਵੀ ਕਾਹਲੀ।
ਚਾਹ ਰੱਖ ਆਈ ਹਾਂ ਮੈਂ।
ਨਹੀਂ ਨਹੀਂ, ਏਦਾਂ ਦੀ ਤੇ ਨਹੀਂ ਕੋਈ ਗੱਲ ਹੈਗੀ। ਮੈਂ ਕਿਹਾ ਸੀ ਚਲੋ ਕੁੜੀਆਂ ਵਿਆਹ ਤੋਂ ਬਾਅਦ ਆਂਦੀਆਂ ਹੀ ਆ ਦੋ ਚਾਰ ਦਿਨ ਰਹਿਣ ਵਾਸਤੇ, ਮੈਂ ਤਾਂ ਭੈਣ ਜੀ ਤਾਂ ਕਹਿ ਦਿੱਤਾ ਸੀ।
ਮਾਸ ਮਾਸੀ ਜੀ, ਮੇਰੇ ਕਹਿਣ ਦਾ ਉਹ ਮਤਲਬ ਨਹੀਂ ਆ, ਮੰਮੀ ਗੁੱਸਾ ਨਾ ਕਰਨ। ਮੈਨੂੰ ਇਹ ਆ ਵੀ ਹੱਲੇ ਨਵਾਂ ਨਵਾਂ ਵਿਆਹ ਹੋਇਆ ਵਾ, ਦੋ ਚਾਰ ਦਿਨ ਰਿਸ਼ਤੇਦਾਰੀ ਹੈ, ਤੁਹਾਨੂੰ ਪਤਾ ਆਪਣੀ ਰਿਸ਼ਤੇਦਾਰੀ ਕਿੱਡੀ ਵੱਡੀ ਆ, ਉਹਦੇ ਵਿੱਚ ਦੋ ਚਾਰ ਦਸ ਦਿਨ ਤਾਂ ਤੁਹਾਨੂੰ ਪਤਾ ਲੱਗਦਾ ਹੀ ਆ। ਇਹਨੂੰ ਸਮਾਂ ਮਿਲੂਗਾ, ਟਾਈਮ ਮਿਲੂਗਾ, ਫੇਰ ਇੱਧਰ ਦਿਲ ਲੱਗੂਗਾ। ਇਦਾਂ ਦੂਜੇ ਦਿਨ ਬਾਅਦ ਉੱਥੇ ਜਾਊਗੀ, ਫਿਰ ਆਪਣੀ ਨਹੀਂ ਗੱਲ ਬਣਦੀ।
ਠੀਕ ਕਹਿੰਦੇ ਆ ਭੈਣ ਜੀ ਸੁੱਖ, ਉਹਨੂੰ ਐਡਜਸਟ ਕਰਨ ਦਿਓ ਆਪਣੇ ਘਰ।
ਹੂੰ
ਤੁਸੀਂ ਤੁਹਾਡਾ ਜਦੋਂ ਦਿਲ ਕਰਦਾ ਮਿਲਣ ਨੂੰ ਤੁਸੀਂ ਆਓ, ਤੁਹਾਨੂੰ ਕਿਹੜਾ ਸੁੱਖ ਰੋਕਦਾ ਵਾ ਆਉਣ ਤੋਂ? ਜਾਂ ਤੁਸੀਂ ਉਹਨਾਂ ਨੂੰ ਫੋਨ ਕਰ ਦਿਓ, ਤੁਹਾਨੂੰ ਜਾ ਕੇ ਮਿਲ ਆਇਆ ਕਰਨਗੇ। ਸਾਡੇ ਘਰ ਆ ਜਾ ਕਰੋ, ਇਕੱਠੇ ਬਹਿ ਕੇ ਗੱਲਾਂ ਬਾਤਾਂ ਮਾਰਿਆ ਕਰਾਂਗੇ, ਨਾਲੇ ਚਾਹ ਪਾਣੀ ਪੀਆ ਕਰਾਂਗੇ, ਰੋਟੀ ਦੇ ਟਾਈਮ ਤੇ ਰੋਟੀ ਖਾਇਆ ਕਰਾਂਗੇ, ਇਕੱਠੇ ਇੰਜੋਏ ਕਰਾਂਗੇ।
ਸੀ ਕੀ ਗੱਲ ਹੈ, ਮੰਮੀ ਹੋਣੀ ਹੱਥ ਹੀ ਮਲੀ ਜਾਂਦੇ, ਨਰਵਸ ਕਿਉਂ ਨੇ ਇੰਨੇ?
ਨਹੀਂ ਨਹੀਂ, ਨਰਵਸ ਤਾਂ ਨਹੀਂ ਹੈਗੀ ਮੈਂ, ਨਰਵਸ ਕਿਉਂ ਨਾ ਮੈਂ?
ਮਾਸੀ ਜੀ, ਆਹ ਕੋਈ ਗੱਲ ਨਹੀਂ ਹੈਗੀ ਏਡੀ ਕੋਈ, ਜੇ ਮੰਮੀ ਨੇ ਲੈ ਕੇ ਜਾਣਾ ਤਾਂ ਭੇਜ ਦਿਓ ਤੁਸੀਂ ਇਹਨੂੰ।
ਨਹੀਂ ਨਹੀਂ ਸੁੱਖ, ਇੱਥੇ ਹੀ ਰਹੇਗੀ ਅਜੇ ਹਰਪ੍ਰੀਤ।
ਨਹੀਂ ਨਹੀਂ ਸੁੱਖ, ਮੈਂ ਨਹੀਂ ਜਾਣਾ ਚਾਹੁੰਦੀ, ਮੈਂ ਠੀਕ ਹਾਂ ਇੱਥੇ।
ਨਹੀਂ ਹਰਪ੍ਰੀਤ।
ਭੈਣ ਜੀ, ਕੋਈ ਗੱਲ ਹੈਗੀ ਆ?
ਨਹੀਂ, ਗੱਲ ਤੇ ਕੋਈ ਨਹੀਂ। ਪਤਾ ਕੀ ਹੈ ਸਿਮਰਤ, ਆਪਣੇ ਨਾ ਗਵਾਂਢੀਆਂ ਦੀ ਕੁੜੀ ਦਾ ਨਾ ਵਿਆਹ ਹੈਗਾ ਵਾ, ਇਹਨੂੰ ਬਹੁਤ ਚੇਤਾ ਕਰਦੇ ਸੀ ਤੇ ਮੈਂ ਕਿਹਾ ਚੱਲ ਇੱਕ ਦਿਨ ਵਾਸਤੇ ਲੈ ਜਾਨੀ, ਮੈਂ ਸ਼ਾਮਾਂ ਨੂੰ ਭੇਜ ਦਾਂਗੀ ਇਹਨੂੰ।
ਅੱਛਾ।
ਇੱਕ ਮਿੰਟ ਭੈਣ ਜੀ, ਆਪਾਂ ਤੇ ਹਜੇ ਗਲੀ 'ਚ ਕਿਸੇ ਨੂੰ ਦੱਸਣਾ ਨਹੀਂ ਨਾ ਹਰਪ੍ਰੀਤ ਦਾ ਵਿਆਹ ਕਰਤਾ ਵਾ, ਤੇ ਫਿਰ ਤੁਸੀਂ ਕਿਉਂ ਕਿਸੇ ਦੇ ਮੱਥੇ ਲਾਣਾ?
ਹਾਂ।
ਆਪੇ ਤੇ ਤੁਸੀਂ ਕਹਿੰਦੇ ਸੀ ਮੈਂ ਗਲੀ ਗਵਾਂਢ 'ਚ ਇਹ ਕਹਿ ਦਿੱਤਾ ਵਾ ਕੁੜੀ ਚੰਡੀਗੜ੍ਹ ਭੇਜੀ ਆ ਪੇਪਰ ਦੇਣ।
ਹਾਂ, ਇਹ ਵੀ ਗੱਲ ਹੈਗੀ ਆ। ਮੈਂ ਕਿਹਾ ਚੱਲ ਕੱਪੜਿਆਂ ਦੇ ਵਿੱਚ ਚੂੜਾ ਤੇ ਲੁੱਕ ਹੀ ਜਾਂਦਾ ਵਾ, ਤੇ ਸੰਦੂਰ ਨਹੀਂ ਲਾਏਗੀ ਵੱਧ ਤੋਂ ਵੱਧ, ਤਿਆਰ ਤਾਂ ਉਦਾਂ ਹੀ ਹੋ ਲੈਂਦੀ ਸੀ।
ਨੋ।
ਨਹੀਂ ਭੈਣ ਜੀ, ਸੁੱਖਾ ਸਾਂਦੀ ਸੰਧੂਰ ਕਿਉਂ ਨਹੀਂ ਲਾਏਗੀ?
ਮੰਮੀ, ਬਹੁਤੀ ਗੱਲ ਆ ਤੇ
ਏਦਾਂ ਨਾ ਕਹੋ ਤੁਸੀਂ, ਕੋਈ ਗੱਲ ਨਹੀਂ।
ਮਾਸੀ, ਬਹੁਤੀ ਗੱਲ ਆ ਤੇ ਮੰਮੀ ਨੂੰ ਕਹੋ ਦੋ ਦਿਨ ਮੇਰੇ ਕੋਲ ਰਹਿ ਲਓ।
ਹਾਂ,
ਹਾਂ।
ਨਹੀਂ ਨਹੀਂ ਪੁੱਤ, ਮੇਰੇ ਰਹਿਣ ਦੀ ਗੱਲ ਨਹੀਂ ਗੀ,
ਇੱਥੇ ਰਹਿ ਲਓ।
ਤੇ ਫਿਰ ਗੱਲ ਕੀ ਹੈ?
ਤੇਰਾ ਜਾਣਾ ਜ਼ਰੂਰੀ ਹੈ।
ਮਾਸੀ ਜੀ, ਮੇਰੀ ਗੱਲ ਸੁਣੋ, ਜੇ ਇਹਨਾਂ ਕੰਪੈਲ ਕਰ ਰਹੇ, ਉਹਨਾਂ ਦੇ ਮਨ 'ਚ ਕੋਈ ਗੱਲ ਵਾ ਤਾਂ ਉਹਨਾਂ ਨੂੰ ਜਾਣ ਦਿਓ ਤੁਸੀਂ, ਘੁੰਮ ਆਉਣਗੇ, ਦੋ ਚਾਰ ਦਿਨ ਲਾ ਆਉਣਗੇ। ਬਾਕੀ ਤੁਸੀਂ ਵੇਖ ਲਓ, ਤੁਸੀਂ ਸਿਆਣੇ ਘਰ 'ਚੋਂ ਵੱਡੇ ਜੀ।
ਵੇਖੋ ਭੈਣ ਜੀ, ਛੋਟੀ ਛੋਟੀਆਂ ਗੱਲਾਂ ਤੋਂ ਨਾ ਮੁੜ ਕੇ ਗੱਲਾਂ ਵੱਡੀਆਂ ਬਣ ਜਾਂਦੀਆਂ ਹੁੰਦੀਆਂ। ਜੇ ਬੱਚਾ ਮਨੋਂ ਨਹੀਂ ਨਾ ਤੁਹਾਨੂੰ ਕਹਿੰਦਾ ਪਿਆ ਖੜਨ ਲਈ, ਤੁਸੀਂ ਵੀ ਥੋੜਾ ਜਿਹਾ ਸਮਝ ਜਾਓ।
ਨਹੀਂ ਨਹੀਂ, ਠੀਕ ਹੈ ਸੁੱਖ, ਤੁਸੀਂ ਰਾਜੀ ਬਾਜੀ ਆਪਣੇ ਘਰ ਰਹੋ, ਆਰਾਮ ਨਾਲ ਰਹੋ, ਕੋਈ ਗੱਲ ਨਹੀਂ। ਮੈਂ ਅਗਲਿਆਂ ਨੂੰ ਸਮਝਾ ਲਾਂਗੀ, ਕਹਿ ਦਾਂਗੀ ਘੁੰਮਣ ਫਿਰਨ ਗਈ ਰਿਸ਼ਤੇਦਾਰੀ 'ਚ ਕਿਤੇ।
ਹੂੰ।
ਹਾਂ,
ਕੋਈ ਗੱਲ ਨਹੀਂ, ਠੀਕ ਹੈ। ਆਪਣਾ ਹਰਪ੍ਰੀਤ, ਦੋ ਮਿੰਟ ਆ ਜਾ ਕਿਤੇ, ਮਾਂ ਧੀ ਇਕੱਲੇ ਬਹਿ ਕੇ ਦੋ ਗੱਲਾਂ ਕਰ ਲਈਏ।
ਹਾਂਜੀ। ਹਾਂਜੀ ਮੈਂ
ਭਾਵੇਂ ਜੋ ਮਰਜ਼ੀ ਹੈ, ਮਾਵਾਂ ਧੀਆਂ ਨੇ ਜੋ ਸਾਂਝ ਆਪਸ ਚ ਕਰਨੀ ਹੈ ਨਾ, ਉਹ ਕਿਸੇ ਦੇ ਵਿੱਚ ਨਹੀਂ ਹੁੰਦੀ, ਭਾਵੇਂ ਇਹਦਾ ਪਿਓ ਕਿਉਂ ਨਾ ਬਹਿ ਜੇ। ਜੇ ਪੁੱਤ ਦਾ ਇਤਰਾਜ਼ ਨਾ ਹੋਵੇ ਤੇ ਮੈਂ ਬਹਿ ਜਾ ਇਹਦੇ ਨਾਲ।
ਹੂੰ।
ਮੈਨੂੰ ਕਹਿੰਦਾ ਇਤਰਾਜ਼ ਜੀ, ਵੇਖੋ ਮੈਂ ਵੀ ਤਾਂ ਤੁਹਾਡਾ ਪੁੱਤ ਹੀ ਹਾਂ ਹੁਣ, ਮੇਰੇ ਸਾਹਮਣੇ ਬਹਿ ਕੇ ਗੱਲਾਂ ਕਰ ਲਓ ਜਿਹੜੀਆਂ ਕਰਨੀਆਂ ਜੀ।
ਹਾਂ।
ਐਡੀ ਵੀ ਕਿਹੜੀ ਪਰਦੇ ਵਾਲੀ ਗੱਲ ਹੈਗੀ ਜੀ ਕੋਈ।
ਚਲੋ।
ਵੈਸੇ ਨਾ ਜੇ ਜਵਾਈਆਂ ਨੂੰ ਆਪਾਂ ਪੁੱਤ ਬਣਾ ਕੇ ਰੱਖੀਏ ਨਾ ਤੇ ਰਿਸ਼ਤਾ ਵਧੀਆ ਨਿਭ ਜਾਂਦਾ ਵਾ, ਗਾਂਹ ਜਾ ਕੇ ਨਾ ਕੋਈ ਗੱਲਬਾਤ ਨਹੀਂ ਹੁੰਦੀ ਫਿਰ।
ਨਹੀਂ, ਉਹ ਗੱਲ ਤੇ ਠੀਕ ਹੈ, ਪਰ ਵੈਸੇ ਫਿਰ ਵੀ ਸੌ ਸਾਡੀਆਂ ਆਪਸ ਦੀਆਂ ਮਾਵਾਂ ਧੀਆਂ ਦੀਆਂ ਗੱਲਾਂ, ਇਹਦੇ ਪਿਓ ਵੱਲੋਂ ਕੋਈ ਗੱਲ ਕਰਨੀ ਸੀ, ਇਹੀ ਆਪਣੇ ਪਿਓ ਨੂੰ ਸਮਝਾਉਂਦੀ ਹੈ। ਤੇ ਮੈਂ ਕਹਿੰਦੀ ਜਵਾਈ ਭਾਈ ਦੇ ਅੱਗੇ ਪੜਦਾ ਹੀ ਬਣਿਆ ਰਹੇ ਤੇ ਰਵੇ, ਅਜੇ ਕਿਹੜੇ ਇੰਨੇ ਚਿਰ ਹੋ ਗਏ ਵਿਆਹ ਨੂੰ, ਕੱਲ ਨੂੰ ਆਪੇ ਸਮਝਾ ਲਿਆ ਕਰ।
ਲੱਗਦਾ ਮੰਮੀ ਪਾਪਾ ਦੀ ਨਾ ਆਪਸ ਚ ਲੜਾਈ ਹੋ ਗਈ ਹੈ, ਮੈਨੂੰ ਫੋਨ ਕਰਾਉਣਾ ਹੋਣਾ।
ਹਾਂ ਹਾਂ,
ਆਓ ਚੱਲੀਏ ਰਸੋਈ 'ਚ, ਨਾਲ ਮੈਂ ਚਾਹ ਪਾ ਲੈਂਦੀ, ਨਾਲ ਤੁਹਾਡੇ ਨਾਲ ਗੱਲ ਕਰ ਲੈਂਦੀ।
ਚੱਲ ਠੀਕ ਹੈ।
ਤੁਸੀਂ ਬੈਠੋ।
ਚਲੋ ਜਾਂ ਤੂੰ ਮਾਸੀ ਕਰ ਲੈਂਦਾ ਗੱਲ।
ਹਾਂਜੀ।
ਚੱਲ ਕੋਈ ਗੱਲ ਨੀ।
ਵੇਖਿਆ ਨਾ ਮਾਮੇ ਦੇ ਹੱਥ 'ਚ ਲਿਫਾਫਾ ਸੀ, ਹੁਣ ਵੀ ਲੁਕਾ ਕੇ ਰੱਖਿਆ ਉਹਨਾਂ ਨੇ।
ਮੇਰੀ ਸੁਣ ਗੱਲ, ਜਾ ਮਗਰ ਜਾ ਵੇਖ ਜਾ ਕੇ।
ਹਾਂ। ਨਹੀਂ, ਜੇ ਮੈਂ ਗਈ ਨਾ ਮੇਰੀ ਤੇ ਉਹਨਾਂ ਨੇ ਗੱਲ ਟੋਕ ਦੇਣੀ, ਤੁਸੀਂ ਚੱਲੋ ਆਪਾਂ ਦੋਵੇਂ ਚੱਲਦੇ ਹਾਂ।
ਚੱਲ ਆ ਆਪਾਂ ਦੋਵੇਂ ਚੱਲਦੇ।
ਕੀ ਗੱਲ ਭਾਬੀ, ਕੀ ਗੱਲ ਕਰਨ ਡਏ ਜੀ ਮਾਸੀ ਜੀ?
ਨਹੀਂ ਕੁਛ ਨੀ, ਅਸੀਂ ਕਿਹਾ ਚੱਲ ਅਸੀਂ ਵੀ ਧੀ ਰਾਣੀ ਨੂੰ ਜਾ ਕੇ ਨਾ ਮਿਲ ਗਿਲ ਲਈਏ। ਚੱਲ ਤੂੰ ਵੀ ਬਹਿ ਘੜੀ ਰੈਸਟ ਕਰ, ਥੱਕਿਆ ਆਇਆ ਹੋਣਾ ਬਾਹਰੋਂ।
ਤੂੰ ਇਹ ਨਾ ਕਦੀ ਕੁਸਰ ਕੁਸਰ ਕਰਨਾ ਸਾਡੇ ਕੰਨਾਂ 'ਚ ਹੀ ਗੱਲਾਂ ਕਰਦੇ ਰਿਹਾ ਕਰੋ, ਜਿਹੜੀ ਗੱਲ ਹੈਗੀ ਦੱਸ ਦੋ।
ਪਿਆਰ ਭਾਜੀ ਨੌ ਸੱਸ ਦਾ ਨਾ ਪਿਆਰ ਹੀ ਬੜਾ ਵਾ, ਇੰਨਾ ਕਿਤੇ ਸਾਡੇ ਦੋਵਾਂ 'ਚ ਵੈਸੇ ਚੱਲਦਾ ਰਹਿੰਦਾ।
ਪਿਆਰ ਹੀ ਬੜਾ ਸਾਡੇ ਚ।
ਅਸੀਂ ਤੇ ਸੇਵਕ ਤੋਂ ਵੀ ਕਈ ਗੱਲਾਂ ਨਾ ਲੁਕਾ ਕੇ ਕਰ ਜਾਂਦੇ ਹੁੰਦੇ ਆ।
ਹਾਂ, ਅਸੀਂ ਨਾ ਕਦੀ ਨੂੰਹ ਸੱਸ ਵਾਲਾ ਰਿਸ਼ਤਾ ਰੱਖਿਆ ਹੀ ਨਹੀਂ, ਮਾਵਾਂ ਧੀਆਂ ਹੀ ਬਣ ਕੇ ਰਹਿੰਦੀਆਂ।
ਗੱਲ ਸੁਣੋ, ਸੇਵਕ ਨੂੰ ਲੈ ਆਉਂਦੇ, ਸ਼ਾਮਾਂ ਦਾ ਟਾਈਮ ਹੋਇਆ ਸੀ, ਤੁਸੀਂ ਬੁੱਢੀਆਂ ਬੁੱਢੀਆਂ ਆਪ ਜੇ ਗੱਲਾਂ ਕਰਦੇ ਰਹਿੰਦੇ ਆ, ਮੈਨੂੰ ਵੀ ਤਾਂ ਕੋਈ ਦਿਲ ਲਾਉਣ ਨੂੰ ਚਾਹੀਦਾ।
ਲੈ ਤੇ ਉਹਨੂੰ ਵੀ ਆਉਣਾ ਸੀ, ਉਹ ਤੇ ਆਪ ਕਦੋਂ ਦਾ ਗਿਆ ਦੋਸਤ ਦੇ ਨਾਲ ਘੁੰਮਣ, ਤੇ ਉਹਨੂੰ ਸਗੋਂ ਛੋਟੇ ਨੂੰ ਵੀ ਨਾਲ ਹੀ ਲੈ ਗਿਆ ਵਾ। ਅਸੀਂ ਤੇ ਸਗੋਂ ਕਿ ਕਹਿੰਦੇ ਠੰਡ ਚ ਉਹਨੂੰ ਲੈ ਕੇ ਤੇ ਤੁਰਿਆ ਫਿਰਦਾ, ਆਖੇ ਨੀ ਉਹ ਲੱਗਦਾ ਸਾਡੇ।
ਹੁਣ
ਆਊਗਾ ਉਹਨਾਂ ਨੂੰ ਸਮਝਾਈ ਜਰਾ ਕਿ ਮੱਤ ਦੇਈ ਵੀ ਨਿੱਕੇ ਨੂੰ ਨਾ ਨਾਲ ਲੈ ਕੇ ਬਾਹਰ ਤੁਰਿਆ ਫਿਰਿਆ ਕਰ।
ਮੈਂ ਮਾਸੀ ਕਿੰਨੀ ਕੁ ਮੱਤ ਦੇਣੀ, ਹੁਣ ਵੇਲੇ ਤਿੰਨ ਰਿਸ਼ਤੇ ਹੋ ਗਏ ਮੇਰੇ ਉਹਦੇ ਨਾਲ ਹਨਾ, ਇੱਕ ਸਾਂਢੂ ਸਾਂਢੂ, ਇੱਕ ਉਹਨੇ ਨੂੰ ਭੈਣ ਬਣਵਾਇਆ
ਹਾਂ।
ਆ ਜੀਜਾ ਸਾਲਾ ਵੀ ਬਣ ਗਏ ਫਿਰ।
ਹੈ, ਹਾਂ ਇੱਕ ਹੁਣ ਦੂਰੀ ਮਾਸੀ ਮਾਸੀ ਦੇ ਮੁੰਡੇ ਅਸੀਂ, ਤਿੰਨ ਤਿੰਨ ਰਿਸ਼ਤੇਦਾਰ ਹੈਗੇ ਤਾਂ ਹੀ ਵੀ ਗੱਲ ਨੂੰ ਸਮਝਦਾ ਜੀ।
ਚੱਲ ਚੱਲ ਕੋਈ ਗੱਲ ਨੀ, ਤਿੰਨੇ ਨਿਭਾਉਣੇ ਪੈਣੇ ਤੈਨੂੰ। ਚਲੋ। ਚੱਲ ਅਸੀਂ ਆਉਣੇ, ਤੂੰ ਬਹਿ।
ਚਲੋ ਠੀਕ ਹੈ ਮਾਸੀ।
ਇੱਧਰ ਆ, ਤੂੰ ਕੀ ਕਰੀ ਜਾਨੀ ਆ? ਤੈਨੂੰ ਨਹੀਂ ਪਤਾ ਲੱਗਦਾ ਜੇ ਮਾਂ ਨੇ ਕੁਝ ਕਿਹਾ ਹੈ ਤੂੰ ਗੱਲ ਨੂੰ ਸਮਝ ਵੀ ਲਿਆ ਕਰ।
ਤੇ ਤੁਸੀਂ ਕੀ ਕਰਦੇ ਪਏ? ਤੁਹਾਨੂੰ ਨਹੀਂ ਪਤਾ ਲੱਗਦਾ ਹੈਗਾ? ਤੁਸੀਂ ਬਾਰ ਬਾਰ ਮੈਨੂੰ ਘਰ ਲੈ ਜਾਣ, ਘਰ ਲੈ ਜਾਣ, ਮੈਨੂੰ ਟਿਕਣ ਤੇ ਦਿਓ ਥੋੜੇ ਦਿਨ।
ਹਾਏ ਹਾਏ, ਟਿਕੀ ਰਹਿ, ਮੈਂ ਤਾਂ ਖੁਦ ਚਾਹੁੰਦੀ ਆਪਣੇ ਘਰ ਟਿਕ। ਹੌਲੀ ਬੋਲ, ਆ ਦਵਾਈ ਬਹੁਤ ਜ਼ਰੂਰੀ ਹੈ ਤੇਰੀ, ਤੈਨੂੰ ਸਮਝ ਨਹੀਂ ਆਉਂਦੀ, ਇਹ ਦਵਾਈ ਬਹੁਤ ਜ਼ਰੂਰੀ ਹੈ। ਇਹ ਗੋਲੀ ਖਾਣੀ ਸਵੇਰੇ, ਦੁਪਹਿਰੇ ਤੇ ਰਾਤੀ ਬਸ। ਇਹ ਤੈਨੂੰ ਜਿਹੜਾ ਸਿਰ ਨੂੰ ਘਬਰਾਹਟ ਪੈਂਦੀ ਨਾ, ਕਾਹਲੀ ਪੈਂਦੀ, ਉਹ ਤਾਂ ਉਹੀ ਦੀ ਹੈਗੀ ਹੈ। ਸਮਝਿਆ ਕਰ, ਸਾਰੇ ਮੈਨੂੰ ਵੇਖੀ ਜੇ।
ਪਰ ਮੈਂ ਉਦੋਂ ਦੀ ਬਿਲਕੁਲ ਠੀਕ ਆ ਮੰਮੀ, ਮੈਨੂੰ ਕੁਛ ਨਹੀਂ ਹੋਇਆ ਹੈਗਾ।
ਮੈਂ ਕਹਿੰਦੀ ਨਹੀਂ ਹੋਇਆ ਤੇ ਨਾ ਹੀ ਹੋਵੇ, ਖਾ ਲੈ, ਚੁੱਪ ਕਰ ਜਾ, ਹੌਲੀ ਬੋਲ।
ਤੇ ਮੈਂ ਡਿਸਪਲਿਨ ਖਾ ਲੂੰਗੀ ਨਾ।
ਜੇ ਇਹ ਗੱਲ ਨਿਕਲ ਗਈ ਨਾ ਮਾੜੀ ਜਿਹੀ ਵੀ ਧੂਏ ਜਿੰਨੀ ਬਾਹਰ ਤੇ ਸਿਆਪਾ ਪੈ ਜਾਣਾ ਈ, ਜੋ ਕਹਿੰਨੀ।
ਮੰਮੀ ਲੋੜ ਪਏਗੀ ਮੈਂ ਤੁਹਾਡੇ ਕੋਲ ਮੰਗਾ ਲਾਂਗੀ ਇਹਨੂੰ ਉਹਨੂੰ ਵੇਖ ਕੇ।
ਆਹ ਬੰਨੇ ਹੱਥ ਆ ਫੜੇ ਤੇਰੇ ਪੈਰ, ਕਿਤੇ ਮੇਰੀ ਵੀ ਸੁਣ ਲਿਆ ਕਰ।
ਕੀ ਗੱਲ ਭੈਣ ਜੀ, ਹੱਥ ਪੈਰ ਕਾਹਦੀ ਗੱਲੋਂ ਜੋੜਨ ਦੇ ਜੇ?
ਉਹ ਮੈਨੂੰ ਸਮਝਾਨੀ ਪਈ ਆ ਕਿ ਲੜਨਾ ਨਹੀਂ ਆ, ਝਗੜਨਾ ਨਹੀਂ ਆ। ਇਹਦਾ ਸੁਭਾਅ ਬੜਾ ਗੁੱਸੇ ਵਾਲਾ ਹੈਗਾ ਵਾ, ਮੁੰਡਾ ਇੰਨਾ ਸਾਊ ਹੈ। ਇਹ ਹੁਣੇ ਮੈਨੂੰ ਦੱਸਣ ਦੀ ਸੀ, ਮੇਰੀ ਦੋ ਕੁ ਦਿਨ ਪਹਿਲਾਂ ਬਹਿਸ ਹੋ ਗਈ ਹੋਈ ਸੀ, ਹੋਰ ਨਹੀਂ ਕੋਈ ਗੱਲ। ਮੈਂ ਕੀ ਕਰਾਂ
ਆ ਤੇ ਚੱਲ ਚੰਗੀ ਗੱਲ ਹੀ ਆ, ਧੀ ਨੂੰ ਚੰਗੀ ਮੱਤ ਹੀ ਦੇਣੀ ਚਾਹੀਦੀ ਆ।
ਤੇ ਹੋਰ ਕੀ, ਰਹਿਣ ਨੂੰ ਤੇ ਤਾਂ ਕਿਹਾ ਸੀ, ਉਹ ਤਾਂ ਬਹਾਨਾ ਵਿਆਹ ਦਾ ਵੈਸੇ ਬਣਾਇਆ। ਇਹਦਾ ਪਿਓ ਬੜੀ ਚਿੜਚਿੜ ਕਰਦਾ, ਇਹ ਸਮਝ ਗਈ ਤੇ ਜਵਾਈ ਭਾਈ ਦੇ ਸਾਹਮਣੇ ਕਹਿ ਦਿੱਤਾ ਕਿ ਮੈਂ ਪਿਓ ਨਾਲ ਲੜੀ ਹੈ, ਤਾਂ ਕਿ ਇੱਕ ਦਿਨ ਆਇਆ।
ਮੈਂ ਤੁਹਾਨੂੰ ਅੱਗੇ ਵੀ ਕਿਹਾ, ਜਵਾਈ ਭਾਈ ਨਾ ਕਿਹਾ ਕਰੋ ਉਹਨੂੰ, ਪੁੱਤ ਕਿਹਾ ਕਰੋ। ਜਦੋਂ ਪੁੱਤ ਮੰਨ ਲੋਗੇ ਨਾ ਤਾਂ ਫਿਰ ਉਹ ਪੁੱਤ ਬਣ ਕੇ ਰਹੂਗਾ।
ਠੀਕ ਹੈ,
ਜੇ ਜਵਾਈ ਭਾਈ ਮੰਨਦੇ ਰਹੋਗੇ ਤੇ ਫਿਰ ਅਗਲੇ ਨੇ ਜਵਾਈ ਭਾਈ ਮੰਨ ਕੇ ਰਹਿਣਾ ਵਾ, ਫਿਰ ਅਗਲਾ ਜਵਾਈਆਂ ਵਾਂਗੂ ਆਕੜ ਕੇ ਵੀ ਵਿਖਾਊਗਾ ਤੁਹਾਨੂੰ।
ਸਿਮਰਨ, ਤੁਸੀਂ
ਨਹੀਂ ਨਹੀਂ ਨਹੀਂ, ਤੇ ਬੈਠੋ
ਇੱਥੇ ਕਰਦੇ ਬੈਠੋ, ਮੈਂ ਚਾਹ ਲੈ ਕੇ ਆਈ।
ਕੋਈ ਗੱਲ ਨਹੀਂ, ਮੈਂ ਕਿਹਾ ਕਿ ਚਲੋ ਮਾਮੀ ਗਏ ਤੇ ਅਸੀਂ ਵੀ ਸਲਾਹ ਕਰ ਹੀ ਲਈਏ ਕਿਸੇ ਗੱਲ ਦੀ, ਕਿ ਅਸੀਂ ਵੀ
ਹਾਂ
ਬਸ।
ਗੱਲ ਕਰ ਹੀ ਲਈਏ।
ਐਸੇ ਗੱਲ ਕਿ ਤੇਰਾ ਮਾਮਾ ਬੜਾ ਲੜਦਾ ਹੀ ਅੱਜ ਕੱਲ ਮੇਲਾ, ਇਹੀ ਹੈ ਜਿਹੜੀ ਉਹਨੂੰ ਮਨਾ ਕੇ ਘਰ ਲੈ ਗਈ, ਫਿਰ ਤੁਰ ਪਿਆ ਦਿੱਲੀ ਨੂੰ।
ਚਲੋ ਕੋਈ ਗੱਲ ਨਹੀਂ ਮਾਮੀ ਜੀ, ਆਓ ਆਪਾਂ ਨਾ ਬਹਿਨੇ ਉਹਨਾਂ ਲਾਗੇ ਜਾ ਕੇ, ਏਦਾਂ ਚੰਗਾ ਵੀ ਨਹੀਂ ਲੱਗਦਾ, ਉਹਨਾਂ ਨੇ ਕਹਿਣਾ ਪਤਾ ਨਹੀਂ ਕੀ ਗੱਲ ਕਰੀ ਜਾਂਦੇ।
ਨਾਲੇ ਨਾ ਇੱਕ ਮਿੰਟ ਸਿਮਰਤ, ਨਾਲੇ ਭੈਣ ਜੀ ਮੈਨੂੰ ਸਿਮਰਤ ਦੱਸਣ ਦੀ ਤੁਹਾਡੇ ਵੱਖੀ ਚ ਦਰਦ ਹੁੰਦੀ ਤੇ ਮੈਨੂੰ ਦੱਸਿਆ ਨੀ ਘਰ।
ਹਾਂਜੀ।
ਉਹ ਉਹ ਨਾ ਉਹ ਪਿੱਛੇ ਮੇਰੇ ਨਾ ਸਟੋਨ ਹੋ ਗਿਆ ਸੀ ਤੇ ਮੈਨੂੰ ਕਿਸੇ ਨੇ ਏਦਾਂ ਹੀ ਦੇਸੀ ਦਵਾਈ ਦੱਸਤੀ
ਅੱਛਾ।
ਹੂੰ
ਤੇ ਲੈ ਕੇ ਇਹੀ ਆਂਦੀ ਹੁੰਦੀ ਸੀ। ਤੇ ਉਹ ਇਹਨੂੰ ਮੈਨੂੰ ਪੁੱਛਦੀ ਵੀ ਸੀ ਕਿ ਮੰਮੀ ਪੌੜੀਆਂ ਚੜੀ ਜਾਂਦੇ ਵੱਖੀ 'ਚ ਦਰਦ ਛਿੜ ਪੈਣੀ। ਉਹ ਉੱਥੇ ਦਵਾਈ ਕੱਢ ਕੇ ਇਹਨੂੰ ਖਾਣ ਲੱਗ ਪਈ ਸੀ। ਪੁੱਤ ਜਿਹੜੀ ਦਵਾਈ ਹੱਥੋਂ ਡਿੱਗੀ ਉਹ ਮੈਨੂੰ ਵਿਖਾਣ ਲੱਗ ਪਈ।
ਹਾਂਜੀ ਹਾਂਜੀ
ਮੈਂ ਕਿਹਾ ਪੁੱਤ ਆਵੇ ਨਾਲ ਲੈ ਕੇ ਤੁਰੀ ਫਿਰਦੀ, ਜਿੱਥੇ ਦਰਦ ਹੋਊਗੀ ਉੱਥੇ ਹੀ ਮੈਂ ਖਾ ਲੂੰਗੀ, ਬਸ ਹੋਰ ਨਹੀਂ ਕੋਈ ਗੱਲ।
ਮੰਮੀ ਦੀ ਹੈ।
ਆਹੋ ਭੈਣ ਜੀ, ਦਵਾਈ ਤਾਂ ਤੁਸੀਂ ਨਾਲ ਹੀ ਚੁੱਕੀ ਫਿਰਦੇ ਤੇ ਰੱਖ ਦੇਣੀ ਸੀ ਉੱਥੇ।
ਹਾਂ, ਉਹ ਨਹੀਂ ਨਹੀਂ, ਜਵਾਈ ਭਾਈ ਦੇ ਸਾਹਮਣੇ ਚੰਗਾ ਉਹਨੇ ਕਹਿਣਾ ਮਾਤਾ ਦਵਾਈ।
ਚਲ ਕੋਈ ਨਹੀਂ, ਮੈਨੂੰ ਫੜਾ ਦੋ, ਮੈਂ ਤਾਂ ਉਹਦੀ ਮਾਸੀ ਆ ਨਾ, ਮੈਨੂੰ ਨਹੀਂ
ਮੰਮੀ, ਅ,
ਉਹ ਨਹੀਂ
ਕੁਝ ਵੀ ਕਹਿੰਦਾ।
ਮੈਨੂੰ ਫੜਾ ਦਿਓ, ਕੋਈ ਨਹੀਂ, ਮੈਂ ਲੈ ਰੱਖ ਰੱਖ।
ਨਹੀਂ ਨਹੀਂ, ਹਾਂ ਰੱਖ ਲਾ, ਮੈਂ ਤੁਰਨ ਲੱਗੇ ਲੈ ਕੇ ਜਾਊਂਗੀ।
ਹਾਂ ਹਾਂ
ਹਾਂ ਰੱਖ, ਚਲਾਓ ਆਪਾਂ ਬਈਏ। ਠੀਕ ਹੈ, ਬਹੁਤ ਸੋਹਣੀ ਰਸੋਈ, ਬਹੁਤ ਸੋਹਣਾ ਘਰ ਹੈ। ਚਲਾ ਜਾ ਆ ਜਾ, ਬਹੁਤ ਵਧੀਆ।
ਕਰ ਰਹੇ ਆ ਜੀ ਇੱਕ ਦੂਜੇ ਨਾਲ ਸਾਰਿਆਂ ਚੁਗਲੀਆਂ।
ਲੈ ਪੁੱਤ, ਚੁਗਲੀਆਂ ਕਾਹਦੀਆਂ, ਇਹ ਤਾਂ ਸੁੱਖ ਦੁੱਖ ਹੁੰਦਾ ਮਾਵਾਂ ਧੀਆਂ ਦਾ।
ਹੋ ਗਈ ਆ, ਕਰ ਆਏ ਜੀ ਨਾ, ਪੁੱਛ ਲਿਆ ਨਾ ਸੁੱਖ।
ਪੂਰੀ ਤਰ੍ਹਾਂ ਐ ਢਿੱਡ ਹੌਲਾ ਕਰ ਲਿਆ ਚੁਗਲੀਆਂ ਕਰਕੇ।
ਅ ਮੰਮੀ ਫਿਰ ਏਦਾਂ ਕਰਦੇ ਆ, ਅਸੀਂ ਨਾ ਚੱਲਦੇ ਆ। ਕੋਈ ਨਹੀਂ ਮਾਮੀ ਜੀ, ਤੁਸੀਂ ਬਹੋ ਇੱਥੇ ਗੱਲਾਂ ਬਾਤਾਂ ਕਰੋ, ਜਦੋਂ ਜਾਓਗੇ ਨਾ ਘਰੋਂ ਹੋ ਕੇ ਜਾਇਓ, ਠੀਕ ਹੈ? ਅਸੀਂ ਚੱਲਦੇ ਆ।
ਠੀਕ ਹੈ ਠੀਕ ਹੈ, ਕੋਈ ਨਹੀਂ, ਮੈਨੂੰ ਸੁੱਖ ਨਾ ਛੱਡ ਆਏਗਾ ਮਾੜਾ ਕੁ।
ਚੰਗਾ ਭੈਣ ਜੀ, ਕੋਈ ਨਹੀਂ, ਤੁਸੀਂ ਬੈਠੋ, ਅਸੀਂ ਜਾਂਦੇ ਆ।
ਠੀਕ ਹੈ, ਚਲੋ ਠੀਕ ਹੈ।
ਤੁਹਾਨੂੰ ਪਤਾ ਸੇਵਕ ਆ ਗਿਆ ਹੋਣਾ ਘਰ ਮੁੰਡੇ ਨੂੰ ਲੈ ਕੇ।
ਹਾਂ ਤੇ ਨਾਨਾ ਕੁੜੀ ਦਾ ਧਿਆਨ ਰੱਖਿਓ।
ਬਹਿ ਜਾਓ, ਮੈਂ ਕਹਿੰਦਾ ਮਾਸੀ,
ਅੱਛਾ ਹਾਂ ਠੀਕ
ਹਾਂਜੀ ਕੋਈ ਨਹੀਂ, ਤਾਂ ਹੀ ਮੈਂ ਚੱਲੀ ਮੈਂ
ਚੰ- ਚੰਗਾ
ਠੀਕ ਹੈ ਦੀਦੀ।
ਠੀਕ ਹੈ।
ਸਿਮਰਤ, ਆਂਦੀ ਜਾਂਦੀ ਰਿਹਾ ਕਰ, ਠੀਕ ਹੈ?
ਹਾਂਜੀ ਹਾਂਜੀ।
ਚੰਗਾ ਮਾਸੀ।
ਮੈਂ ਕਿਹਾ ਮਾਸੀ ਰੋਟੀ ਖਾ ਜਾਂਦੇ, ਟਾਈਮ ਹੋਇਆ ਸੀ ਰੋਟੀ ਦਾ।
ਚੰਗਾ ਸੁੱਖ। ਕੋਈ ਗੱਲ ਨਹੀਂ ਸੁੱਖ, ਉੱਧਰ ਵੀ ਰੋਟੀ ਤੁਹਾਡੀ ਤੇ ਇੱਧਰ ਵੀ ਤੁਹਾਡੀ, ਤੁਸੀਂ ਆ ਜਾਓ, ਮੈਂ ਤਾਂ ਕਹਿੰਦੀ ਸਗੋਂ ਮੈਂ ਕਰਦੀ।
ਚਲੋ ਚਲੋ ਮਾਰਾਂਗੇ ਚੱਕਰ, ਦੋ ਗਲੀਆਂ ਛੱਡ ਕੇ ਨਾਲ ਹੀ ਤੇ ਤੁਹਾਡਾ ਘਰ ਵਾ, ਹੁਣ ਤੁਸੀਂ ਇੱਕ ਦੂਜੇ ਨੂੰ ਆਉਣਾ ਜਾਣਾ ਰਹਿਣਾ।
ਹਾਂ ਕੋਈ ਨਹੀਂ, ਮੈਂ ਸੇਵਕ ਨਾਲ ਸਲਾਹ ਕਰਕੇ ਨਾ ਤੇ ਕਰਦੀ ਤੁਹਾਨੂੰ ਫੋਨ, ਫਿਰ ਤੁਹਾਨੂੰ ਇਨਵਾਈਟ ਵੀ ਤੇ ਕਰਨਾ ਨਾ।
ਹਾਂ
ਠੀਕ ਠੀਕ,
ਹਾਂ ਠੀਕ ਹੈ ਭਾਜੀ।
ਬਹਿ ਜਾ ਮੰਮੀ।
ਲੈ
ਮੰਮੀ,
ਬਹਿ ਜਾਓ ਜੀ ਮੰਮੀ ਜੀ, ਅੰਜੂ ਮੰਮੀ।
ਮੈਂ ਜਿਹੜੀ ਗੱਲ ਕਹੀ ਨਾ ਤੁਹਾਨੂੰ ਦਵਾਈ ਵਾਲੀ, ਵੇਖਿਆ ਨਾ ਸੱਚ ਨਿਕਲੀ ਨਾ।
ਯਾਰ ਉਹ ਕਿੱਥੇ ਗਿਆ?
ਲੈ ਸਹੀ ਗੱਲ ਆ, ਕਹਿੰਦੇ ਹੁੰਦੇ ਨਾ ਦਾਲ 'ਚ ਕੁਛ ਕਾਲਾ, ਪਰ ਇੱਥੇ ਤੇ ਨਾ ਪੂਰੀ ਦੀ ਪੂਰੀ ਦਾਲ ਹੀ ਮੈਨੂੰ ਕਾਲੀ ਨਜ਼ਰ ਆਉਂਦੀ।
ਮੈਨੂੰ ਤੇ ਆਪ ਮੰਮੀ ਇਹੋ ਲੱਗਣ ਦਿਆ।
ਚੱਲ ਹਰਪ੍ਰੀਤ ਨੂੰ ਵੀ ਪਤਾ ਸਭ ਕੁਛ, ਵੇਲਾ ਉਹਨੇ ਬਹਾਨੇ ਨਾਲ ਲਿਫਾਫਾ ਲੈ ਲਿਆ।
ਯਾਰ ਉਹ ਬਹੁਤ ਜ਼ਰੂਰੀ ਹੈ।
ਕੋਈ ਨਹੀਂ, ਇੱਥੇ ਨਹੀਂ ਕੋਈ ਗੱਲ ਕਰਨੀ ਹੁਣ,
ਓਏ
ਹਾਂ
ਇੱਕਦਮ ਕਿੱਦਾਂ ਗੱਲ ਕਰ ਸਕਦੇ ਆਪਾਂ ਹੁਣ ਸੁੱਖ ਸਾਹਮਣੇ, ਜ਼ਿੰਮੇਵਾਰੀ ਤੇ ਸਾਡੀ ਹੈ ਨਾ। ਘਰ ਆ ਲੈਂਦੇ ਭੈਣ ਜੀ ਨੂੰ, ਕਰਦੇ ਉਹਨਾਂ ਨਾਲ ਗੱਲ। ਆ ਜਾ ਚੱਲੀਏ।
ਠੀਕ ਹੈ।
ਚਲੋ ਹੁਣ ਮੈਨੂੰ ਮੰਮੀ ਜੀ ਇਹ ਦੱਸੋ, ਖਾਣਾ ਕੀ ਜੇ, ਵੈਜ ਖਾਣਾ ਕਿ ਨੌਨ ਵੈਜ ਖਾਣਾ ਜੇ?
ਨਾ ਨਾ, ਮੈਂ ਰੋਟੀ ਤੇ ਖਾਣੀ ਨਹੀਂ, ਮੈਂ ਬਸ ਥੋੜੀ ਦੇਰ ਨੂੰ ਚੱਲ ਜੇ ਨਾ ਹੈਗਾ ਵਾ, ਤੁਸੀਂ ਖਾਓ ਪੀਓ।
ਚਲੋ ਤੁਸੀਂ ਗੱਲਾਂ ਬਾਤਾਂ ਕਰੋ, ਹੁਣ ਕਿੱਥੇ ਬਣਾਓਗੇ ਫਿਰ ਤੁਹਾਡੀਆਂ ਗੱਲਾਂ ਵਿੱਚ ਰਹਿ ਨੇ, ਮੈਂ ਰੈਡੀਮੇਡ ਹੀ ਲੈ ਆਉਣਾ।
ਚਲੋ ਜਿਵੇਂ ਤੁਹਾਡਾ ਦਿਲ ਕਰਦਾ ਹੈ। ਦੋ ਕੁ ਫੁਲਕੇ ਖਾਣੇ ਆ, ਖਾ ਕੇ ਫਿਰ ਮੈਨੂੰ ਸੇਵਕ ਵੱਲ ਲਾ ਦੇਣਾ, ਉਹ ਆਪੇ ਮੈਨੂੰ ਛੱਡ ਆਏਗਾ ਫਿਰ।
ਖਾਣਾ ਕੀ ਜੇ ਮੈਨੂੰ ਇਹ ਦੱਸੋ, ਵੈਜ ਖਾਣਾ ਕਿ ਨੌਨ ਵੈਜ ਖਾਣਾ? ਲੱਗਦਾ ਫਿਰ ਮੈਂ ਆਪਣੀ ਮਰਜ਼ੀ ਨਾਲ ਲੈ ਆਉਣਾ, ਜਾਂ ਤੇ ਕੁੱਕੜ ਦੀ ਲੱਤ ਲੈ ਆਉਣਾ ਤੇ ਜਾਂ ਤੜਕੇ ਲਈ ਦਾਲ ਲੈ ਆਉਣਾ।
ਨਹੀਂ, ਵੈਜ ਹੀ ਲੈ ਕੇ ਆਇਓ, ਮੰਮਾ ਪਨੀਰ ਤੇ ਦਾਲ ਖੁਸ਼ ਹੋ ਕੇ ਖਾਂਦੇ ਨੇ, ਲੈ ਆਇਓ।
ਕੋਈ ਗੱਲ ਨਹੀਂ।
ਚਲ ਉਹ ਲੈ ਆਉਣਾ।
ਹਾਂ।
ਮੇਰੀ ਗੱਲ ਸੁਣ, ਆ ਗੁਰਜੀਤ ਭੈਣ ਜੀ ਨੂੰ ਨਾ ਜੀ ਜੀ ਕਹਿ ਕੇ ਮੈਂ ਸਿਰ ਤੇ ਚੜਾ ਲਿਆ।
ਹਾਂਜੀ।
ਦੇਖਿਆ ਮਾਵਾਂ ਧੀਆਂ ਦੋ ਮਿੰਟ ਗੱਲ ਕਰਨ ਕਿ ਆਪਾਂ ਗਈਆਂ ਮਗਰੇ ਰਸੋਈ ਚ ਆ ਵੜੀਆਂ ਨੇ। ਆ ਕਿਤੇ ਉਹਨੂੰ ਸੁੱਖ ਨੂੰ ਨਾ ਕੋਈ ਤਿੱਲੀ ਲਾ ਦੇਣ ਮੇਰੇ ਵੱਲੋਂ।
ਐਸਾ ਤਾਂ ਨਹੀਂ ਹੈਗੇ ਉਹ ਮੰਮੀ।
ਹਾਂ, ਕੋਈ ਇਸ ਤਰ੍ਹਾਂ ਦਾ ਨਹੀਂ, ਕੋਈ ਉਸ ਤਰ੍ਹਾਂ ਦਾ, ਇਹ ਦੁਬਾਰਾ ਨਾ ਮੈਨੂੰ ਕਮੀ।
ਫੇਰ ਮੰਮੀ, ਕੀ ਤੁਸੀਂ ਪਹਿਲਾਂ ਵਾਲੇ ਫੇਰ ਪਖੰਡ ਫੜ ਲਏ ਨੇ?
ਆਹੋ, ਮੈਂ ਜਿੰਨਾ ਮਰਜ਼ੀ ਤੁਹਾਡੇ ਲਈ ਕਰ ਲਾਂ, ਕਰ ਕਰ ਮਰ ਵੀ ਜਾਵਾਂਗੀ ਨਾ, ਤੁਹਾਨੂੰ ਨਹੀਂ ਮੇਰੇ ਲਈ ਹੋਣੀ ਕਿਸੇ ਗੱਲੋਂ ਵੀ ਸੀ।
ਮੰਮੀ ਮੰਮੀ, ਤੁਸੀਂ ਤੇ ਕੀਤਾ ਜੋ ਕੀਤਾ, ਉਹਨਾਂ ਨੇ ਵੇਖੋ ਕਿ ਸਾਡੇ ਵਾਸਤੇ ਕਿੰਨਾ ਕੁਝ ਕੀਤਾ। ਜੇ ਮਗਰ ਆ ਗਏ ਨੇ ਕਿ ਤਾਂ ਕਿਸੇ ਕੰਮ ਵਾਸਤੇ ਉਹਨਾਂ ਨੂੰ ਹੋਇਆ ਹੋਵੇ ਵੀ ਚੱਲ ਅਸੀਂ ਵੀ ਦੋ ਘੜੀਆਂ ਬਹਿ ਜਾਈਏ ਸੁੱਖ ਦਾ।
ਹੂੰ। ਚੁੱਪ ਕੀਤੀ ਰਹਿ, ਚੁੱਪ ਕੀਤੀ ਰਹਿ। ਕੋਖਾਂ ਕਹਿੰਦੇ ਇਹਨੂੰ, ਕਿਸੇ ਦੀ ਕੋਖ ਲੈਣੀ ਕਿ ਪਤਾ ਨਹੀਂ ਕੀ ਕਰਨ ਦੀਆਂ ਮਾਵਾਂ ਧੀਆਂ। ਨਾ ਮੈਂ ਇੱਥੋਂ ਕੁਛ ਲੈ ਜਾਣਾ, ਉਹ ਮੈਂ ਦੇ ਕੇ ਹੀ ਜਾਣਾ ਜੇ ਜਾਵਾਂਗੀ, ਲੈ ਕੇ ਨਹੀਂ ਜਾਂਦੀ। ਮੇਰੇ 'ਚ ਨਹੀਂ ਉਹ ਆਦਤਾਂ ਹੈਗੀਆਂ, ਪਰ ਮੈਨੂੰ ਆਦਤਾਂ ਨਹੀਂ ਪਸੰਦ। ਹੋਏਗਾ ਇਹਦਾ ਮਾਸੀ ਪੁੱਤ, ਆਪਸ 'ਚ ਰਿਸ਼ਤੇਦਾਰੀਆਂ ਹੋਣਗੀਆਂ ਬਥੇਰੀਆਂ, ਪਰ ਮੇਰਾ ਜਵਾਈ ਹੈ ਤੇ ਮੇਰੇ ਜਵਾਈ ਦੇ ਤੇ ਤੇਰੇ ਵਿੱਚ ਟੰਗ ਨਾ ਕੋਈ ਅੜਾਵੇ। ਇਹ ਉਹਨੂੰ ਸਮਝਾ ਦੀ ਪੰਜਾਬੀ 'ਚ ਗੁਰਜੀਤ ਭੈਣ ਜੀ ਨੂੰ। ਜਾ ਜਾ ਕੇ ਦੋ ਘੁੱਟ ਚਾਹ ਲਿਆ।
ਹੁਣ ਤੁਹਾਡਾ ਮੂੰਹ ਕੌਣ ਲੱਗੇ, ਲਿਆਨੀ ਆ ਚਾਹ।
ਨਾ ਹੀ ਲੱਗੀ ਤੇ ਚੰਗੀ ਗੱਲ ਈ।
ਠੀਕ ਹੈ।
ਅੰਜੂ, ਉਹ ਆਇਆ, ਕਿੱਥੇ ਰਹਿ ਗਈ ਆ? ਇਹਦੀ ਵੀ ਹੱਦ ਹੀ ਆ।
ਆ ਗਈ ਆ। ਇੱਕ ਤਾਂ ਤੁਸੀਂ ਕਾਹਲੇ ਪੈ ਜਾਂਦੇ, ਇੱਕ ਉਹਨੇ ਮੇਰੀ ਜਾਨ ਖਾਧੀ ਅੱਜ, ਮੂੰਹ 'ਚ ਕੀ ਕਹਿੰਦੇ ਨਾ ਜ਼ਬਾਨ ਨਹੀਂ ਪਾਉਣ ਦੀ।
ਕਿੰਨੇ?
ਹਾਏ ਹਾਏ, ਲੀਨ ਨੇ, ਹੋਰ ਕਿੰਨੇ।
ਮੈਂ ਉਹੀ ਕਹਿਣਾ, ਬਾਹਰ ਤਾਂ ਕੁੜੀ ਦੀ ਆਵਾਜ਼ ਆਉਂਦੀ ਆ। ਉਹ ਤੇ ਕੋ ਨਹੀਂ ਕੁੜੀ ਸਾਂਭਿਆ ਨਹੀਂ। ਮਾਂ ਮਾਂ ਹੁੰਦੀ ਆ, ਨਾਨੀ ਨਹੀਂ ਕਦੀ ਮਾਂ ਬਣ ਸਕਦੀ।
ਨਾ ਜੀ ਨਾ, ਮੈਂ ਕਾਹਨੂੰ ਮਾਂ ਬੰਨਾ ਮੈਂ? ਹਰਪ੍ਰੀਤ ਨੂੰ ਲੋਕਾਂ ਨੇ ਪਾਲਿਆ ਹੋਣਾ ਨਾ। ਨਾਨੀ ਕੀ ਤੇ ਦਾਦੀ ਕੀ ਮਾਵਾਂ ਹੀ ਹੁੰਦੀਆਂ ਨੇ। ਉਹਨੂੰ ਟੀਕਾ ਲੱਗਾ ਹੋਇਆ ਵਾ ਪਰਸੋਂ ਦਾ, ਉਹ ਹੁਣ ਦੁਖਦਾ ਹੈ, ਕਦੀ ਬੁਖਾਰ ਚੜ ਜਾਂਦਾ ਹੈ। ਜਾਈਏ ਕਿਸੇ ਕਲੀਨਿਕ ਤੇ, ਚੰਗੇ ਡਾਕਟਰ ਕੋਈ ਵੇਖੋ ਹਾਂ, ਬੱਚਿਆਂ ਵਾਲਿਆਂ ਨੂੰ ਵਿਖਾਈਏ ਜਾ ਕੇ।
ਚੱਲ ਜਾਂਦਾ ਵਾ। ਆ ਫੜ ਕੁੜੀ ਦੇ ਕੱਪੜੇ।
ਆ ਲੈ ਲੈ ਆਇਓ, ਅੱਗੇ ਸਾਈਜ਼ ਨਾ ਵੱਖਰਾ ਜਿਹਾ ਲੈ ਆਏ ਸੀ। ਕਮਜ਼ੋਰ ਹੀ ਬੜੀ ਹੈਗੀ ਸੱਚੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੈਂ ਕਰਾਂ ਤੇ ਕਰਾਂ ਕੀ।
ਮੇਰੀ ਗੱਲ ਸੁਣ, ਹਰਪ੍ਰੀਤ ਨੂੰ ਕਹ ਕੁੜੀ ਨੂੰ ਨਾਲ ਹੀ ਲੈ ਜਾ। ਉਹਨਾਂ ਦੇ ਘਰ ਕਿਹੜੇ ਇੰਨੇ ਜੀ ਆ, ਇਕੱਲੇ ਇਕੱਲੇ ਤੇ ਹੈਗੇ ਆ, ਨਾਲ ਹਰਪ੍ਰੀਤ ਦਾ ਦਿਲ ਲੱਗਾ ਰਹੂਗਾ।
ਉਹ ਦਿਲ ਲੱਗਣ ਨੂੰ ਕੀ ਕਹਿਣਾ ਹੈਗਾ ਵੈ, ਉਹਨੂੰ ਘੁੰਮਣ ਫਿਰਨ ਤੋਂ ਹੋਵੇ ਕਿਸੇ ਪਾਸੇ ਰਾਹ ਤੇ ਤਾਂ ਨਾ। ਆ ਮੈਂ ਫੋਨ ਜਦੋਂ ਕਰਾਂ, ਮੰਮੀ ਅਸੀਂ ਨਾ ਘੁੰਮਣ ਆਏ ਆ ਬਾਹਰ ਕਿਤੇ। ਮੈਂ ਕਹੂੰਗੀ, ਪੁੱਤ ਤੈਨੂੰ ਲੀਨ ਦੀ ਯਾਦ ਨਹੀਂ ਆਉਂਦੀ? ਕਹਿੰਦੀ ਹੋਰ ਗੱਲ ਕਰੋ। ਉਹਨੂੰ ਤੇ ਨਾ ਬਸ ਇਹੀ ਹੈ ਕਿ ਇਹ ਅਰਜਨ ਦੀ ਨਿਸ਼ਾਨੀ ਹੈ, ਅਰਜਨ ਨੂੰ ਭੁਲਾਉਣ ਵਾਸਤੇ ਇਹਨੂੰ ਵੀ ਦੂਰ ਕਰੀ ਫਿਰਦੀ ਆ।
ਓਏ ਆ ਕੀ ਗੱਲਾਂ ਕਰਨੀ ਐ, ਏਦਾਂ ਤਾਂ ਕੁੜੀ ਦਾ ਮੂੰਹ ਟੁੱਟ ਜਾਊਗਾ ਉਹਦਾ।
ਟੁੱਟਣਾ ਕੀ ਜੇ, ਟੁੱਟ ਗਿਆ ਜੇ, ਉਹ ਨੀ ਕੁੜੀ ਨੂੰ ਚੇਤੇ ਰੱਖਦੀ। ਉਦਣ ਮੈਂ ਕੱਲ ਮੈਂ ਤੇ ਕਿਹਾ ਕੱਲ ਨੂੰ ਸੁੱਖ ਦਾ ਫਿਰ ਮੋਹ ਹੀ ਨਹੀਂ ਪੈਣਾ।
ਉਹ ਕੁੜੀ ਨੂੰ ਸਮਝਾ ਕਿ ਆਪਣਾ ਜਵਾਕ ਨਾਲ ਲੈ ਕੇ ਚੱਲ।
ਉਹਨੇ ਕਹਿਣਾ ਬਈ ਇਹ ਇਹ ਕੁੜੀ ਨਾਲ ਸਾਡਾ ਮੋਹ ਹੀ ਨਹੀਂ ਪਿਆ, ਖਰਚੇ ਨੂੰ ਅਸੀਂ ਖਰਚੇ ਭੁੱਖੇ ਆ, ਖਰਚੇ ਨੂੰ ਤੇ ਖਰਚਾ ਬੰਨ ਦੇਣਾ ਵਾ ਆ, ਮੈਂ ਕੋਈ ਪਲਾਟ ਨਾਮ ਲਾ ਦੇਣਾ ਕੁੜੀ ਦੇ, ਕੱਲ ਨੂੰ ਮੈਂ ਵਿਆਹ ਤੱਕ ਸਾਰਾ ਖਰਚਾ ਕਰ- ਗੱਲਾਂ ਕਹਿਣ ਦੀਆਂ ਹੁੰਦੀਆਂ, ਧੀ ਪੁੱਤਰ ਨਾਲ ਰਵੇ ਨਾ ਤੇ ਬੜਾ ਕੁਝ ਫਾਇਦਾ ਵੀ ਹੁੰਦਾ ਵਾ। ਮੈਂ ਸਮਝਦੀ ਆ, ਮੈਂ ਵੀ ਉਦੋਂ ਹਾਮੀ ਭਰਤੀ ਸੀ ਵਿਆਹ ਦੇ ਟਾਈਮ ਕਿ ਚੱਲ ਕੁੜੀ ਮੈਂ ਸਾਂਭ ਲਾਂਗੀ, ਕਿ ਚੱਲ ਕੋਈ ਨਹੀਂ ਇੱਥੇ ਘਰ 'ਚ ਕਿਹੜਾ ਕੋਈ, ਪਰ ਮੇਰੇ ਬੁੱਢੇ ਹੱਡਾਂ ਨੇ ਮੈਨੂੰ ਜਵਾਬ ਦੇ ਦਿੱਤਾ ਵਾ, ਮੇਰੇ ਕੋਲ ਨਹੀਂ ਸਾਂਭਿਆ ਜਾਂਦਾ। ਰਾਤ ਰਾਤ ਬਹਿਣਾ ਬੜਾ ਮੈਨੂੰ ਔਖਾ ਲੱਗਦਾ ਹੈ। ਅੱਗੇ ਗੱਲਾਂ ਹੋਰ ਸੀ, ਜਵਾਨ ਸਾਂ, ਆਪਣੇ ਟਾਈਮ ਹੋਰ ਸੀ, ਹੁਣ ਇਹ ਟਾਈਮ ਤਾਂ ਵੈਸੇ ਸਰੀਰ ਨੇ ਜਵਾਬ ਦਿੱਤਾ ਹੋਇਆ ਵਾ।
ਉਹ ਇਹ ਤੇ ਹਰਪ੍ਰੀਤ ਨੂੰ ਸ਼ਰਮ ਚਾਹੀਦੀ ਆ ਨਾ ਹੁਣ।
ਉਹਨੂੰ ਕੁੜੀ ਨੂੰ ਸਮਝਾ ਕਿ ਜਵਾਕੜੀ ਨੂੰ ਨਾਲ ਲੈ ਕੇ ਚੱਲ।
ਉਹ ਤਾਂ ਤੁਹਾਡੀ ਗੱਲ ਠੀਕ ਹੈ, ਗੁਰਜੀਤ ਭੈਣ ਜੀ ਨਾਲ ਗੱਲ ਕਰਦੀ ਆ, ਗੁਰਜੀਤ ਭੈਣ ਜੀ ਨੂੰ ਕਹਿੰਦੀ ਆ ਕਿਸੇ ਤਰੀਕੇ ਗੱਲ ਕਰੇ, ਪਰ ਗੱਲ ਤੇ ਮੁੱਕਦੀ ਆਪਣੀ ਹਰਪ੍ਰੀਤ ਤੇ। ਉਹ ਨਹੀਂ ਆਂਦੀ।
ਨਾ ਗੁਰਜੀਤ ਭੈਣ ਜੀ ਨੂੰ ਕੀ ਕਹਿਣਾ? ਤੂੰ ਕਾਹਦੇ ਵਾਸਤੇ? ਤੂੰ ਮਾਂ ਨਹੀਂ ਗਈ ਉਹਦੀ? ਤੂੰ ਸਮਝਾ ਨਹੀਂ ਸਕਦੀ?
ਮੇਰੀ ਕਿੱਥੇ ਸੁਣਦੀ ਜੇ, ਉਸ ਦਿਨ ਮੈਂ ਘਰ ਗਈ ਆ ਨਾ, ਬਸ ਉਂਝ ਹੀ ਚਾਅ ਸੀ ਮਾਂ ਨੂੰ ਮਿਲਣ ਦਾ, ਜੋ ਆਪਣੀਆਂ ਹੀ ਰੇੜੀ ਗਈ ਰੇੜੀ ਗਈ ਗੱਲਾਂ। ਮੈਂ ਮੈਂ ਆਪ ਬੜੀ ਔਖੀ ਹੋਈ ਜੇ, ਮੈਂ ਤੁਹਾਨੂੰ ਦੱਸਾਂ।
ਤਾਂ ਮੇਰੀ ਇੱਕ ਗੱਲ ਸੁਣ, ਉਹ ਅਜੇ ਨਵਾਂ ਨਵਾਂ ਵਿਆਹ ਵਾ, ਚੱਲ ਚਾ- ਚਾਰ ਦਿਨ ਘੁੰਮ ਲੈਣਗੇ।
ਦੱਸੋ।
ਕੱਲ ਨੂੰ ਸੁੱਖ ਨੇ ਆਪਣੇ ਕੰਮਾਂ ਕਾਰਾਂ ਤੇ ਚੱਲ ਜਾਣਾ, ਤਾਂ ਫੇਰ ਕੱਲ ਹਰਪ੍ਰੀਤ ਕੀ ਕਰੂਗੀ?
ਗੱਲ ਤਾਂ ਤੁਹਾਡੀ ਬਿਲਕੁਲ ਸਹੀ ਕਹੀ ਜੇ ਤੁਸੀਂ।
ਉਹ ਘਰ ਵੜ ਵੜ ਖਾਂਦਾ ਵਾ, ਕੰਦੀ ਕੱਲੀ ਨੇ ਚੀਕਾਂ ਹੀ ਮਾਰਨੀਆਂ ਨੇ ਘਰ 'ਚ।
ਉਹ ਤੇ ਹੈ, ਉਹਨੇ ਤਾਂ ਕਹਿਣਾ।
ਉਹਨੂੰ ਕਹ ਕੁੜੀ ਨੂੰ ਨਾਲ ਲੈ ਜਾ, ਤੇਰਾ ਦਿਲ ਲੱਗਾ ਰਹੂਗਾ, ਨਾਲ ਪਿਓ ਨਾਲ ਮੋਹ ਪੈ ਜਾਊਗਾ ਉਹਦਾ।
ਇਹ ਵੀ ਗੱਲ ਠੀਕ ਹੈਗੀ ਜੇ, ਨਹੀਂ ਤੇ ਕੱਲ ਨੂੰ ਸੁੱਖ ਬਿਲਕੁਲ ਨਹੀਂ ਮਨ ਨੂੰ ਜੱਚੇਗਾ, ਉਹਨੇ ਕਹਿਣਾ ਲੈ ਅਰਜਨ ਦੀ ਕੁੜੀ ਆ, ਮੈਂ ਕਾਹਨੂੰ ਰੱਖਾਂ।
ਉਹਨੇ ਅਪਣਾਉਣਾ ਨਹੀਂ ਬਾਅਦ ਚੋਂ।
ਨਹੀਂ ਅਪਣਾਉਣਾ ਉਹਨੇ, ਇਹ ਤਾਂ ਤੁਹਾਡੀ ਵੀ ਗੱਲ ਸਹੀ ਹੈ।
ਨਾ ਕੁੜੀ ਵੀ ਵੱਧ ਫੁੱਲ ਜਾਊਗੀ ਉੱਥੇ ਜਾ ਕੇ।
ਹਾਂ, ਮਾਂ ਪਿਓ ਦੇ ਹੱਥਾਂ 'ਚ ਤਾਂ ਗੱਲ ਹੀ ਹੋਰ ਹੁੰਦੀ ਹੈ। ਮੈਂ ਲੱਖ ਲਾਡ ਦਵਾਂ ਮਾਂ ਬਣ ਕੇ, ਪਰ ਉਹ ਗੱਲ ਨਹੀਂ ਬਣਦੀ ਹੈਗੀ ਨਾ, ਹੱਥਾਂ ਦੀ ਪਛਾਣ ਕਰਦੀ ਹੈ। ਮੇਰੇ ਹੱਥਾਂ 'ਚ ਤੇ ਨਹੀਂ ਰਹੀ ਨਹੀਂ, ਜਾਂ ਰਹੀ ਮਾਸੀ ਦੇ ਹੱਥਾਂ 'ਚ ਤੇ ਜਾਂ ਇਹਦੇ ਹੱਥਾਂ 'ਚ ਰਹੀ ਹੈ। ਉਹ ਖਰੇ ਤਾਂ ਹੀ ਰੋਈ ਰੋਈ ਜਾਂਦੀ ਹੈ, ਉਦੋਂ ਦੀ ਰੋਈ ਜਾਂਦੀ ਜਿੱਦਾਂ ਦਾ ਵਿਆਹ ਹੋਇਆ ਵੈ। ਮਾਂ ਦੀ ਵੀ ਖੁਸ਼ਬੂ ਹੁੰਦੀ ਹੈ ਨਾ ਕਿ ਮੇਰੀ ਮਾਂ ਨਹੀਂ ਕੋਲ ਹੈਗੀ।
ਨਾ ਇਹੀ ਗੱਲਾਂ ਤੂੰ ਹਰਪ੍ਰੀਤ ਨੂੰ ਸਮਝਾ ਲਾ ਜਾਂ ਜੇ ਮੈਨੂੰ ਕਹਿਣੀ ਆ।
ਆਪ ਸਮਝਾ ਲੋ ਅੱਗੇ ਹੋ ਕੇ। ਸੁਣਦੀ ਤੁਹਾਡੀ ਤੇ।
ਨਾ ਤੈਨੂੰ ਕੀ ਆ, ਤੇ- ਤੇਰੀ ਉੱਥੇ ਜ਼ਬਾਨ ਨਹੀਂ ਚੱਲਦੀ, ਇੱਥੇ ਚੱਲਦੀ ਆ।
ਆ ਮੇਰੀ ਜ਼ਬਾਨ ਦੀ ਬਸ ਗਿਣਤੀ ਮਿੰਤੀ ਕੀਤੀ ਹੋਈ ਹੈ। ਮੇਰੀ ਗੱਲ ਸੁਣੋ, ਜਿੱਥੇ ਤੁਹਾਡੀ ਚੱਲਣੀ ਨਾ ਉੱਥੇ ਤੁਹਾਡੀ ਚੱਲਣੀ ਹੈ। ਥੋੜਾ ਜਿਹਾ ਆਪਣੀ ਕੁੜੀ ਨਾਲ ਫੋਨ ਤੇ ਗੱਲ ਕਰਨੀ ਕਰ ਲਓ, ਨਹੀਂ ਤੇ ਇੱਕ ਵਾਰੀ ਫੇਰਾ ਲਾਓ। ਮੈਂ ਤੇ ਕਹਿੰਦੀ ਭਾਵੇਂ ਉਹਦੇ ਸਹੁਰੇ ਨਾ ਜਾਇਓ। ਗੁਰਜੀਤ ਭੈਣ ਜੀ ਵੱਲ ਤਾਂ ਕਹਿੰਨੀ ਆ ਕਿ ਸੇਵਕ ਦੀ ਉਹ ਸੁਣ ਲੈਂਦੀ ਹੈ, ਸਾਨੂੰ ਤਾਂ ਕੁਝ ਨਹੀਂ ਜਾਣਦੀ। ਸੇਵਕ ਨੂੰ ਕਹੋ ਕਿ ਸੁੱਖ ਉਹਨੂੰ ਬਾਰ-ਬਾਰ ਕਵੇ ਕਿ ਤੂੰ ਉਧਰੋਂ ਜਾ ਕੇ ਨਾ ਲੀਨ ਨੂੰ ਲੈ ਆ, ਅਸੀਂ ਉਹਨੂੰ ਨਾਲ ਰੱਖਾਂਗੇ। ਸੁੱਖ ਕਹੇਗਾ ਤੇ ਹਰਪ੍ਰੀਤ ਮੰਨੇਗੀ। ਹਰਪ੍ਰੀਤ ਨੇ ਨਹੀਂ ਮੰਨਣਾ ਕਿਉਂਕਿ ਉਹਨੇ ਮੈਨੂੰ ਕੋਰਾ ਜਵਾਬ ਦਿੱਤਾ। ਮੈਂ ਕਹਿੰਦੀ ਅਰਜਨ ਦੀ ਕੁੜੀ ਨੂੰ ਲੈ ਕੇ ਨਹੀਂ ਆਣਾ, ਉਹ ਤੇ ਕਹਿੰਦੀ ਨਹੀਂ ਮੇਰੀ ਧੀ, ਕਹਿੰਦੀ ਮੈਂ ਅਰਜਨ ਦੀ ਕੁੜੀ ਨੂੰ ਨਾਲ ਲੈ ਕੇ ਨਹੀਂ ਜਾਣਾ। ਇਹ ਤਾਂ ਹੁਣ ਸੌਖੀ ਹੈ ਜਿਹੜੇ ਕੁੰਡੀ ਘੁਮਾ ਲਵੇ।
ਚੱਲ ਮੈਂ ਕਰਦਾ ਸੇਵਕ ਨਾਲ ਗੱਲ, ਉਹਨੂੰ ਮੈਂ ਸਮਝਾਉਂਦਾ ਵਾ ਕਿ ਸੁੱਖ ਨਾਲ ਗੱਲ ਕਰੇ, ਫੇਰ ਹੀ ਕੋਈ ਬਣੂਗੀ ਗੱਲ।
ਬੋਲੋ ਕੀ ਫਿਰ ਕਰਦੇ? ਹਾਂ ਠੀਕ ਹੈ। ਉਹ ਤਾਂ ਗੱਲ ਠੀਕ ਤੁਹਾਡੀ। ਚਾਹ ਬਣਾਵਾਂ ਜੇ ਪੀਣੀ ਦੋ ਘੁੱਟ ਹੋਣਾ?
ਬਣਾ ਲਾ।
ਤੇ ਉਧਰ ਦੁਕਾਨਾਂ ਦਾ ਕੀ ਕਰਕੇ ਆਏ ਹੋ? ਹੁਣ ਕੀ ਕਰਨਾ ਜੇ ਫਿਰ, ਕਿੱਥੇ ਲੈਣੀ ਆ ਜੇ? ਮਾਲ ਏਦਾਂ ਹੀ ਰੁਲਦਾ ਰਹੇਗਾ।
ਉਹ ਵੇਖਦਾ ਕਰਦਾ ਕੁਛ, ਅੱਗੇ ਥੱਕਿਆ ਟੁੱਟਿਆ ਆਇਆ, ਇਹੀ ਕੁਛ ਤਾਂ ਕਰਨ ਦਿਆ ਵਾ।
ਤੇ ਤੁਸੀਂ ਕੀ ਲੜ ਫੜੀ ਫੇਰ ਦਿੱਲੀ ਜਾਣ ਦੀ? ਹੁਣ ਮੈਨੂੰ ਐਸ ਉਮਰੇ ਤਾਂ ਕਮ ਸੇ ਕਮ ਘਰ 'ਚ ਬਹਿ ਜਾਓ, ਕੱਲੀ ਕੀ ਮੈਂ ਕੰਧਾਂ ਨਾਲ ਟੱਕਰਾਂ ਮਾਰਾਂ?
ਉਹ ਉੱਥੇ ਕੰਮ ਕਾਰ ਨੀਗਾ, ਉੱਥੇ ਕੰਮ ਕਾਰ ਵੇਖਣਾ, ਕਰਾਂ ਤੇ ਕਰਾਂ ਕੀ?
ਕਿਹਦੇ ਲਈ ਹੁਣ ਕਰਨਾ ਅੱਗੋਂ, ਕਿਹਦੇ ਲਈ ਕਰਨਾ ਹੈ?
ਨਾ ਤੂੰ ਭੁੱਖੀ ਮਰਨਾ ਹੁਣ।
ਤੇ ਕਿੰਨੀਆਂ ਕੁ ਦੋ ਰੋਟੀਆਂ ਵਾਸਤੇ ਸਾਨੂੰ ਕਮਾਈ ਚਾਹੀਦੀ? ਜਿੰਨਾ ਕੁ ਇੱਥੇ ਹੁੰਦਾ ਓਨਾ ਕੁ ਕਰ ਲਓ। ਮੇਰੇ ਕੋਲ ਨਹੀਂ ਜੇ ਹੁਣ ਇੱਥੇ ਇਕੱਲਿਆ ਰਿਹਾ ਜਾਂਦਾ ਹੈਗਾ, ਮੈਂ ਵੀ ਅੱਕ ਸੜ ਗਈ ਆਪਣੀ ਜ਼ਿੰਦਗੀ ਤੋਂ।
ਹੁਣ ਨੀ ਜੇ ਚੰਗਾ ਲੱਗਦਾ ਕੁਝ ਵੀ। ਮੇਰਾ ਤਾਂ ਦਿਲ ਕਰਦਾ ਇੱਥੇ ਲਾਈਏ ਤਾਲਾ ਜਾਂ ਦਈਏ ਕਿਰਾਏ ਤੇ ਜਗ੍ਹਾ, ਇੱਕ ਜਗ੍ਹਾ ਕਮਰੇ 'ਚ ਸਾਰਾ ਸਮਾਨ ਕਰਦੇ ਨੇ, ਆਪਾਂ ਪਿੰਡ ਮਾਸੀ ਕੋਲ ਨਾ ਚੱਲ ਜਾਈਏ। ਮੇਰਾ ਤਾਂ ਸਹੀ ਪੁੱਛੇ ਇੱਥੇ ਹੁਣ ਦਿਲ ਹੀ ਨਹੀਂ ਕਰਦਾ। ਰਹਿ ਰਹਿ ਕੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਕੋਨੇ ਦੇ ਨਾ ਕੋਈ ਯਾਦਾਂ ਹੀ ਜੁੜ ਗਈਆਂ ਨੇ। ਅਰਜਨ ਆ ਕੇ ਇੱਥੇ ਬੈਠਾ ਸੀ, ਅਰਜਨ ਨੇ ਉੱਥੇ ਬਹਿ ਕੇ ਇਹ ਗੱਲਾਂ ਕੀਤੀਆਂ ਸੀ। ਮੇਰਾ ਦਿਮਾਗ ਨਾ ਹੁਣ ਮੇਰਾ ਖੁਦ ਦਾ ਦਿਮਾਗ ਉੱਧਰ ਜਾਂਦਾ ਪਿਆ ਜੇ, ਤੁਸੀਂ ਨਹੀਂ ਸਮਝ ਪਾਉਂਦੇ।
ਨਾ ਜਿਹੜੀਆਂ ਗੱਲਾਂ ਤੂੰ ਕਰਨੀ ਆ, ਨਾ ਆਪੇ ਸੋਚ, ਹਰਪ੍ਰੀਤ ਵੀ ਇਹੀ ਕੋਈ ਸੋਚਣ ਦੀ ਆ।
ਤੇ ਮੈਂ ਉਹੀ ਤਾਂ ਕਹਿਣ ਨਹੀਂ ਤੁਹਾਨੂੰ, ਤੁਸੀਂ ਬੰਦੇ ਲੋਕ ਪਤਾ ਹੀ ਹੈ ਘਰੋਂ ਬਾਹਰ ਚਲ ਜਾਂਦੇ ਹੋ, ਕੰਮ ਕਾਰ ਕਰਦੇ ਹੋ ਤੇ ਬਿਜ਼ੀ ਹੋ ਜਾਂਦੇ ਹੋ ਆਪਣੀ ਲਾਈਫ 'ਚ। ਸ਼ਾਮਾਂ ਨੂੰ ਆਉਂਦੇ ਹੋ, ਰੋਟੀ ਪਾਣੀ ਖਾਧਾ, ਇੱਕ ਅੱਧਾ ਤੁਸੀਂ ਪੈਗ ਲਾਇਆ, ਚਲੋ ਜੀ ਪੈ ਗਏ। ਅਸੀਂ ਜਨਾਨੀਆਂ ਸਾਰਾ ਦਿਨ ਘਰ ਦੇ ਕੰਮ 'ਚ ਨਾਲ ਨਾਲ ਸਾਰਾ ਦਿਨ ਸੋਚਦੀਆਂ ਰਹਿੰਦੀਆਂ ਵਾਂ ਕੀ ਬੀਤਿਆ ਵਾ, ਕੀ ਚੱਲਦਾ ਪਿਆ ਤੇ ਕੀ ਹੋਣਾ ਵਾ। ਸਾਨੂੰ ਤਾਂ ਇਹੀ ਚੀਜ਼ਾਂ ਨੇ ਮਾਰਿਆ। ਇੱਕ ਨਹੀਂ ਮੈਂ ਹਰ ਘਰ ਦੀ ਜਨਾਨੀ ਦਾ ਮੈਨੂੰ ਲੱਗਦਾ ਇਹੀ ਹਾਲ ਹੋਣਾ ਜੀ। ਤਾਂ ਤੁਹਾਨੂੰ ਕਹਿੰਦੀ ਆ ਤੇ ਨਾ ਕੋਈ ਬਹੁਤਾ ਨਹੀਂ ਨਾ, ਛੋਟੀਆਂ ਦੁਕਾਨਾਂ ਮਿਲਦੀਆਂ ਨਾ, ਉਹ 'ਚ ਹੀ ਕੱਪੜਾ ਥੋੜਾ ਬਹੁਤਾ ਰੱਖ ਕੇ ਨਾ ਤਾਂ ਕੰਮ ਹੁਣ ਫੇਰੀ ਦਾ ਨਾਲ ਕਰਕੇ ਬੰਦ ਕਰ ਦਿਓ ਬਿਲਕੁਲ ਵੀ। ਕੋਈ ਨੋਰਮਲ ਜਿਹਾ ਕੰਮ ਕਰ ਲਈਏ ਆਪਾਂ, ਕਿਰਾਏ ਤੇ ਦੇ ਦੇਣੇ ਦੁਕਾਨ ਖਰੀਦ ਕੇ, ਕੋਈ ਕਿਰਾਇਆ ਆਏਗਾ, ਰੋਟੀ ਚੱਲ ਜਾਏਗੀ, ਕੱਪੜਾ ਤੁਸੀਂ ਗਾਂਹ ਸੇਲ ਕਰਵਾ ਦਿਓ, ਘਰ ਰਹਿ ਲਿਆ ਕਰੋ ਜੀ। ਮੇਰਾ ਨੀ ਮਨ ਹੁਣ ਨਾ, ਮੈਨੂੰ ਹੁਣ ਵੱਢ ਖਾਣ ਪੈਂਦਾ ਘਰ।
ਚੱਲ ਕੋਈ ਗੱਲ ਨਹੀਂ, ਕਰਦਾ ਮੈਂ ਕੁਛ।
ਕਹਿੰਦੇ ਹੀ ਉਹ ਕਹਿੰਦੇ ਕਹਿੰਦੇ ਵੀ ਵੱਲੋਂ ਕਿੰਨੇ ਮਹੀਨੇ ਬੀਤ ਗਏ ਨੇ, ਪਰ ਤੁਸੀਂ ਨੀ ਜੇ ਮੇਰੀ ਸੁਣਦੇ ਹੈਗੇ।
ਉਹ ਯਾਰ ਕੋਈ ਸਬਜ਼ੀ ਭਾਜੀ ਥੋੜੀ ਨਾ ਕਿ ਇੱਥੋਂ ਖਰੀਦੇ ਇੱਥੇ ਵੇਚ ਲਈ, ਉਹ ਟਾਈਮ ਲੱਗਦਾ ਹਰ ਕੰਮਾਂ ਨੂੰ।
ਚੰਗਾ, ਖਾਓਗੇ ਕੁਝ ਨਾਲ ਬਣਾ ਲਿਆਵਾਂ ਕਿ ਚਾਹ ਹੀ ਪੀਣੀ ਬਸ?
ਉਹ ਕੱਲੀ ਚਾਹ ਹੀ ਲੈ ਜਾ।
ਲੈ ਆਉਂਦੀ।
ਜਨਾਨੀ ਦਾ ਵੀ ਸਰਿਆ ਪਿਆ ਨਾ, ਇਹਨੂੰ ਘਰ ਬੈਠੇ ਨੂੰ ਕੀ ਪਤਾ ਕਿ ਕੰਮ ਕਾਰ ਕਿੱਦਾਂ ਕਰੀਦੇ ਆ। ਉਹ ਬੰਦੇ ਘਰੋਂ ਨਿਕਲਦੇ ਫੇਰ ਹੀ ਕੰਮ ਹੁੰਦੇ ਆ। ਨਾ ਪਹਿਲਾਂ ਕੁੜੀ ਦੁਕਾਨਾਂ ਵੇਚ ਕੇ ਰਾਤੀਆਂ, ਚੰਗੀਆਂ ਭਲੀਆਂ ਦੁਕਾਨਾਂ ਸੀ, ਇਹਦੇ ਬੇਵਕੂਫੀ ਦੇ ਕਰਕੇ ਸਭ ਕੁਝ ਨਿਕਲਿਆ ਵਾ। ਨਾ ਹੁਣ ਕਹਿੰਦੀ ਕੰਮ ਛੱਡ ਕੇ ਕੁਝ ਹੋਰ ਕਰ ਲਓ, ਕਰੀਏ ਤੇ ਕਰੀਏ ਕੀ? ਨਾ ਹੁਣ ਲੇਨ ਸਾਂਭੀ ਨਹੀਂ ਜਾਂਦੀ ਇੱਕੋ। ਨਾ ਪਹਿਲਾਂ ਕਹਿੰਦੀ ਮੇਰਾ ਮੋਹ ਹੀ ਬੜਾ ਵਾ, ਮੈਂ ਸਾਂਭ ਲਾਂਗੀ, ਹੁਣ ਸਾਂਭੀ ਨਹੀਂ ਗਈ ਇੱਕੋ। ਮੈਨੂੰ ਵਿਚੋਲੇ ਪਾਉਣ ਦੀ ਲੋੜ ਨਹੀਂ ਗੀ, ਆਪਣੀ ਧੀ ਨਾਲ ਗੱਲਾਂ ਆਪ ਹੀ ਕਰ ਲਾਂਗਾ ਕਿ ਔਲਾਦ ਤੋਂ ਬਗੈਰ ਕੁਛ ਨਹੀਂ ਗਾ। ਨਾ ਮਾਂ ਨੇ ਕਿਹਾ ਕਿ ਕੁੜੀ ਨੂੰ ਇੱਥੇ ਛੱਡ ਜਾ, ਤੇ ਉਹ ਵੀ ਬੇਵਕੂਫ ਇੱਦਾਂ ਦੀ ਕਿ ਹਾਂ ਮੰਮੀ ਕੋਈ ਗੱਲ ਨਹੀਂ ਤੁਸੀਂ ਰੱਖ ਲਓ। ਮੈਨੂੰ ਨਹੀਂ ਪਤਾ ਕਿ ਇੱਕ ਜਵਾਕ ਨੂੰ ਮਾਂ ਪਿਓ ਦਾ ਪਿਆਰ ਦੋਨਾਂ ਦਾ ਚਾਹੀਦਾ। ਚੱਲ ਇਹਨਾਂ ਗੱਲ ਮੈਂ ਆਪ ਕਰਦਾ ਹੁਣ।